ਸੁਨਾਮ ਦੀ ਜਿਹੜੀ ਰਾਜਨੀਤੀ ਆ, ਹਰੇਕ ਬੰਦੇ ਦੇ ਸਮਝ ਨਹੀਂ ਆਉਂਦੀ, ਪਰ ਤੁਸੀਂ ਤਾਂ ਪੱਕੇ ਖਿਡਾਰੀ ਹੋ।
ਪੱਕਾ ਵੀ ਹਾਂ, ਕਿਉਂਕਿ ਮੈਂ ਕੋਈ ਪਿਓ ਦਾਦਿਆਂ ਤੋਂ ਤਾਂ ਰਾਜਨੀਤੀ 'ਚ ਆਇਆ ਨਹੀਂ। ਆਪ ਕੜ੍ਹਿਆ, ਪੜ੍ਹਿਆ, ਲੜਿਆ। ਰਾਜਨੀਤੀ ਦੀ ਸਮਝ ਵੀ ਹੈ ਔਰ ਰਾਜਨੀਤੀ ਵੀ ਉਹ ਜਿਹੜੀ ਸੇਵਾ ਭਾਵਨਾ ਵਾਲੀ ਰਾਜਨੀਤੀ ਹੈ। 7 ਦੇ ਵਿੱਚ ਮੈਨੂੰ ਜਦੋਂ ਟਿਕਟ ਨਹੀਂ ਮਿਲੀ, ਮੈਂ ਆਜ਼ਾਦ ਖੜਾ, ਐਸੇ ਹੀ ਬਾਊ ਭਗਵਾਨ ਦਾਸ ਅਰੋੜਾ ਦਾ ਜਿਹੜਾ ਮੁੰਡਾ ਹੈ ਅਮਨ ਅਰੋੜਾ, ਇਹਦੇ ਖਿਲਾਫ ਮੈਂ ਆਜ਼ਾਦ ਲੜਿਆ, ਮੈਨੂੰ 19,000 ਵੋਟ ਪਈ। ਮੈਂ ਪਤਾ ਨਹੀਂ ਇਲੈਕਸ਼ਨ ਜਿੱਤਦਾ ਨਾ ਜਿੱਤਦਾ, ਘੱਟੋ ਘੱਟ ਦੂਜੇ ਤੇ ਆਂਦਾ ਤੇ ਅਮਨ ਅਰੋੜਾ ਤੀਜੇ ਤੇ ਆਂਦਾ, ਤੇ ਫਿਰ ਪਤਾ ਲੱਗਦਾ ਵੀ ਰਾਜਨੀਤੀ ਕਿਵੇਂ ਹੁੰਦੀ ਹੈ। ਜੁਗਾੜੀ ਸੀ ਭਰਾ ਮੇਰਾ, ਮੇਰੇ ਤੋਂ ਜ਼ਿਆਦਾ ਸਮਾਰਟ ਹੈ, ਬਾਊ ਦਾ ਨਾਮ ਹੀ ਇਹਦੇ ਨਾਲ ਸੀ। 2012 ਚ ਵੀ ਟਿਕਟ ਮਿਲੀ, ਜਿੱਤਿਆ ਫਿਰ ਨਹੀਂ ਹੈ। ਇਹ ਝਾੜੂ ਪਾਰਟੀ ਜੁਆਇਨ ਕਰ ਗਿਆ, ਝਾੜੂ ਦੀ ਗੱਲਬਾਤ ਚੱਲੀ ਇੱਥੇ, ਇਹ ਬਾਜੀ ਮਾਰ ਗਿਆ।
ਤੁਸੀਂ ਵੀ ਮਾਰ ਸਕਦੇ ਸੀ ਬਾਜੀ, ਝਾੜੂ ਕੰਨੀ ਤੁਸੀਂ ਵਗ ਜਾਂਦੇ, ਉਸ ਟਾਈਮ ਤਾਂ ਉਹਨਾਂ ਨੂੰ ਜ਼ਰੂਰਤ ਹੈਗੀ ਸੀ ਲੋਕਾਂ ਦੀ। ਤੁਸੀਂ ਤਾਂ ਜਿਵੇਂ ਰਾਜਨੀਤੀ ਨੂੰ ਚੰਗੀ ਤਰ੍ਹਾਂ ਨੇੜੇ ਤੋਂ ਜਾਣਦੇ ਵੀ ਸੀ, ਤੁਸੀਂ ਨਹੀਂ ਗਏ ਉੱਧਰ?
ਇਸ ਗੱਲੋਂ ਮੇਰੇ ਤੋਂ ਤੇਜ਼ ਹੈ। ਵੇਖੋ, ਇਹ ਜਿਹੜੀ ਗੱਲ ਮੰਨਣ ਵਾਲੀ ਹੈ ਨਾ, ਇਹ ਪਹਿਲਾ ਜੁਗਾੜ ਆਪਦਾ ਇਹਨੇ ਫਿੱਟ ਕਰ ਲਿਆ ਸੀ। ਮੇਰਾ ਵੀ ਮਨ ਸੀ ਉਦੋਂ, ਮੈਂ ਨਹੀਂ ਕਹਿੰਦਾ।
ਹੈਗਾ ਸੀ।
ਕਿਉਂਕਿ ਹਾਂ, ਨਹੀਂ ਨਹੀਂ, ਮੈਂ ਦੇਖੋ ਜਿਸ ਤਰ੍ਹਾਂ ਦੀ ਮੈਂ ਸੋਚ ਰੱਖੀ ਹੈ, ਜਿਸ ਤਰ੍ਹਾਂ ਦੀ ਮੈਂ ਇਮਾਨਦਾਰੀ ਦੀ ਰਾਜਨੀਤੀ ਕੀਤੀ ਹੈ, ਢਿੱਡੋਂ ਮੈਂ ਖੁਸ਼ ਸੀ ਜਦੋਂ ਦਿੱਲੀ ਆਈ ਨਾ ਆਮ ਆਦਮੀ ਪਾਰਟੀ, ਮੈਨੂੰ ਮਨੋਂ ਖੁਸ਼ ਸੀ ਯਾਰ ਹਾਂ, ਹੁਣ ਇੱਕ ਪਾਰਟੀ ਆਈ ਹੈ ਜਿਹੜੀ ਉਸ ਸੋਚ ਤੇ ਖੜੀ ਹੈ ਜਿਹਦੀ ਸੋਚ ਦੀ ਅਸੀਂ ਗੱਲ ਕਰਦੇ ਹਾਂ। ਪਰ ਇਹ ਉਸ ਤੋਂ ਪਹਿਲਾਂ ਹੀ।
ਤੁਸੀਂ ਥੋੜਾ ਲੇਟ ਹੋ।
ਮੈਂ ਕਹਿ ਲਓ ਲੇਟ ਹੋ ਗਿਆ ਜਾਂ ਚਲੋ ਮੈਂ ਜ਼ਿਆਦਾ ਸੋਚਣ 'ਚ ਪੈ ਗਿਆ, ਤੇ ਇਹ ਆਪਦਾ ਪਹਿਲਾਂ ਹੀ ਜੁਗਾੜ ਫਿੱਟ ਕੀਤਾ ਹੋਇਆ ਸੀ, ਇਹ ਜ਼ਿਆਦਾ ਆਪਦਾ ਕਰ ਗਿਆ ਕੰਮ ਆਪਦਾ।
ਕੋਈ ਫੋਟੋ ਲਾ ਕੇ ਰਾਜੀ ਨਹੀਂ ਸੀ ਅਕਾਲੀ ਦਲ ਦੀ, ਤੁਹਾਡੀ ਕੋਠੀ ਦੇ ਬਾਹਰ ਨਾ ਸੁਖਬੀਰ ਬਾਦਲ ਹੋਰਾਂ ਦੀਆਂ ਫੋਟੋਆਂ ਲੱਗੀਆਂ ਹੁੰਦੀਆਂ ਸੀ, ਹਨਾ? ਪਰ ਹੁਣ ਕਦੋਂ ਐ ਲੱਗਦਾ ਕਿਤੇ ਵੀ ਬਾਦਲ ਥੋੜਾ ਜਿਹਾ ਉੱਪਰ ਨੂੰ ਜਾ ਰਿਹਾ, ਹੁਣ ਤੁਸੀਂ ਪਾਰਟੀ ਛੱਡ ਕੇ ਕਾਂਗਰਸ ਦੇ ਵਿੱਚ ਕਿਉਂ ਆ ਗਏ?
ਠੀਕ ਹੈ, ਅਕਾਲੀ ਦਲ ਜੁਆਇਨ ਕੀਤਾ ਸੀ ਕਿਉਂਕਿ ਕਾਂਗਰਸ ਨੇ ਵਾਰੀ-ਵਾਰੀ ਜੋ ਸਾਡਾ ਹੱਕ ਬਣਦਾ ਸੀ, ਸਾਡੇ ਤੋਂ ਕਿਸੇ ਚੰਗੇ ਨੂੰ ਕਾਂਗਰਸ ਪਾਰਟੀ ਟਿਕਟ ਦੇ ਦਿੰਦੀ 2017 ਚ, 2012 ਚ, ਤਾਂ ਕੋਈ ਗੱਲ ਨਹੀਂ ਸੀ। ਪਰ ਜੇ ਤੁਸੀਂ ਉਹ ਕੱਲ ਦਮਨ ਥਿੰਦ ਬਾਜਵਾ ਨੂੰ ਲਿਆਏ ਟਿਕਟ ਦੇ ਕੇ, ਔਰ ਉਸ ਤੋਂ ਬਾਅਦ ਕੀ ਹਾਲ ਹੋਇਆ ਹਲਕੇ ਦਾ ਸਾਰਿਆਂ ਨੂੰ ਪਤਾ ਹੈ। ਜੋ ਸਲਾਹਾਂ ਦੇਣੀਆਂ ਸੀ ਸੁਖਬੀਰ ਸਿੰਘ ਬਾਦਲ ਜੀਆਂ ਨੂੰ, ਕੱਲਿਆਂ ਨੂੰ ਵੀ ਦਿੱਤੀਆਂ, ਮੀਟਿੰਗਾਂ 'ਚ ਵੀ ਦਿੱਤੀਆਂ, ਢੰਗ ਨਾਲ ਵੀ ਦਿੱਤੀਆਂ, ਸਿੱਧੀਆਂ ਵੀ ਦਿੱਤੀਆਂ, ਅਸਿੱਧੀਆਂ ਵੀ ਦਿੱਤੀਆਂ, ਪਰ ਨਹੀਂ, ਉਹਨਾਂ ਨੂੰ ਮੰਨਦੇ ਨਹੀਂ।
ਮੰਨਦੇ ਨਹੀਂ ਉਹ? ਜਿਵੇਂ ਹੁਣ ਕਾਂਗਰਸ ਜੁਆਇਨ ਕਰੀ ਹੈ ਭਾਜੀ, ਤੇ ਹੁੰਗਾਰਾ ਕੀ ਮਿਲ ਰਿਹਾ ਲੋਕਾਂ ਤੋਂ?
ਵਰਕਰਾਂ ਦੇ ਵਿੱਚ, ਕਾਂਗਰਸ ਦੇ ਵਰਕਰਾਂ 'ਚ ਉਤਸ਼ਾਹ ਹੈ ਉਸ ਤੋਂ ਬਾਅਦ ਵੀ ਹਾਂ ਹੁਣ ਸਾਡੀ ਗੱਲ ਬਣੂਗੀ। ਔਰ ਬਹੁਤ ਮੇਰੀ ਐਕਟੀਵਿਟੀ ਖੁਦ ਦੀ ਬਹੁਤ ਵੱਧ ਗਈ ਹੈ। ਪਹਿਲਾਂ ਬੜਾ ਔਖਾ ਸੀਗਾ ਬੰਦਿਆਂ ਨੂੰ ਇਕੱਠਾ ਕਰਨਾ, ਹੁਣ ਐਕਟੀਵਿਟੀ ਵੱਧ ਗਈ। ਔਰ ਜਿਸ ਦਿਨ ਹਜੇ ਵੀ ਲੋਕਾਂ 'ਚ ਥੋੜਾ ਬਹੁਤ ਹੈ ਕਿ ਟਿਕਟ ਮਿਲਦੀ ਹੈ ਕਿ ਨਹੀਂ ਮਿਲਦੀ, ਲੋਕ ਆਪਣੀ ਥਾਂ ਤੇ ਠੀਕ ਹੈ ਕਿਉਂਕਿ ਇੰਨੀ ਵਾਰੀ ਨਹੀਂ ਮਿਲੀ, ਪਰ ਮੈਨੂੰ ਭਰੋਸਾ ਹੈ। ਔਰ ਜਿਸ ਦਿਨ ਲੋਕਾਂ 'ਚ ਇਹ ਪਤਾ ਲੱਗ ਗਿਆ ਕਿ rajinder deepa ਨੂੰ ਟਿਕਟ ਮਿਲ ਰਹੀ ਹੈ, ਤੁਸੀਂ ਉਸ ਦਿਨ ਉਤਸ਼ਾਹ ਵੀ ਵੇਖਿਆ ਜੇ, ਉਸ ਦਿਨ ਹਵਾ ਵੀ ਵੇਖਿਆ ਜੇ ਕਿਸ ਤਰ੍ਹਾਂ ਬਦਲਦੀ। ਔਰ ਸੁਨਾਮ ਤੋਂ ਜਿਹੜੀ ਬਦਲੀ ਹਵਾ ਦਾ ਸਾਰੇ ਜ਼ਿਲ੍ਹੇ 'ਚ ਤਾਂ ਫਰਕ ਪਊਗਾ ਹੀ, ਪੰਜਾਬ 'ਚ ਫਰਕ ਪਊ, ਕਿਉਂਕਿ ਅਮਨ ਅਰੋੜਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ। ਜਦੋਂ ਲੱਗਿਆ ਕਿ ਹੁਣ ਉੱਥੇ ਮੁਕਾਬਲਾ ਹੈ, ਅਮਨ ਨੂੰ ਔਖਾ ਹੋ ਸਕਦਾ ਹੈ, ਤਾਂ ਉਹਦਾ ਫਰਕ ਪੰਜਾਬ 'ਚ ਪਊਗਾ ਜਿਸ ਦਿਨ ਕਲੈਰਿਟੀ ਹੋਈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਸੁਨਾਮ ਪੋਸਟ ਦੇਖ ਰਹੇ ਹੋ ਤੁਸੀਂ। ਸੁਨਾਮ ਦੀ ਰਾਜਨੀਤੀ ਬਾਰੇ ਗੱਲ ਕਰਾਂਗੇ। ਬਾਈ rajinder deepa ਜੀ ਹੋਰਾਂ ਲਵੇ ਬੈਠੇ ਹਾਂ ਆਪਾਂ, ਪੁੱਛਾਂਗੇ ਕਿ ਆਖਰ ਅੱਗੇ ਦੇ ਪਲਾਨ ਕੀ ਨੇ, ਕਿਉਂਕਿ ਸੁਨਾਮ ਦੇ ਵਿੱਚ ਹਮੇਸ਼ਾ ਦੇਖਿਆ ਆਪਾਂ ਨੇ ਕਿ ਇੱਥੇ ਜਿਹੜੀ ਰਾਜਨੀਤੀ ਆ ਨਾ, ਥੋੜਾ ਜਿਹਾ ਉਲਟਾ ਫੁਲਟਾ ਕੰਮ ਰਹਿੰਦਾ, ਖਾਸ ਕਰਕੇ ਵੋਟਾਂ ਦੇ ਨੇੜੇ ਜਾ ਕੇ। ਪਿਛਲੀ ਵਾਰ ਵੀ ਦੇਖਿਆ ਆਪਾਂ ਨੇ ਤੇ ਅਗਲੀ ਵਾਰ ਹੋਣਾ ਕੀ ਕੀ ਹੋ ਸਕਦਾ, ਕਿਉਂਕਿ ਰਾਜਨੀਤੀ ਦੇ ਪੱਕੇ ਖਿਡਾਰੀ ਨੇ ਬਾਈ ਹੋਰੀ। ਤਾਂ ਗੱਲਬਾਤ ਸਿੱਧੀ ਬਾਈ ਹੋਰਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜੀ ਗੱਲਬਾਤ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
Thank you, thank you Gurmukh, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਬਹੁਤ ਵਧੀਆ, ਚੜ੍ਹਦੀ ਕਲਾ।
ਜਿਵੇਂ ਮੈਂ ਕਿਹਾ ਕਿ ਸੁਨਾਮ ਦੀ ਜਿਹੜੀ ਰਾਜਨੀਤੀ ਆ ਹਰੇਕ ਬੰਦੇ ਦੇ ਸਮਝ ਨਹੀਂ ਆਉਂਦੀ, ਪਰ ਤੁਸੀਂ ਤਾਂ ਪੱਕੇ ਖਿਡਾਰੀ ਹੋ।
ਪੱਕਾ ਹਾਂ ਕਿ ਕੱਚਾ, ਇਹ ਤਾਂ ਮੈਂ ਨਹੀਂ ਕਹਿ ਸਕਦਾ। ਲੋਕ ਕਹਿਣਗੇ ਚੰਗਾ ਪੱਕਾ ਖਿਲਾੜੀ ਹੈ, 25 ਸਾਲਾਂ ਦਾ ਫਿਰਦਾ, ਟਿਕਟ ਤਾਂ ਮੂੰਹ ਨਹੀਂ ਵੇਖਿਆ, ਸੋ ਉਸ ਹਿਸਾਬ ਨਾਲ ਨਹੀਂ। ਪਰ ਹਾਂ, ਉਸ ਗੱਲੋਂ ਪੱਕਾ ਵੀ ਹਾਂ ਕਿਉਂਕਿ ਮੈਂ ਕੋਈ ਪਿਓ ਦਾਦਿਆਂ ਤੋਂ ਤਾਂ ਰਾਜਨੀਤੀ 'ਚ ਆਇਆ ਨਹੀਂ। ਮੈਂ ਸਟੂਡੈਂਟਸ ਵੇਲੇ ਤੋਂ ਆਪ ਖੜ੍ਹਿਆ, ਪੜ੍ਹਿਆ, ਲੜਿਆ, ਸੋ ਉਸ ਤਰ੍ਹਾਂ ਰਾਜਨੀਤੀ 'ਚ ਆਇਆ। ਰਾਜਨੀਤੀ ਦੀ ਸਮਝ ਵੀ ਹੈ ਔਰ ਰਾਜਨੀਤੀ ਵੀ ਉਹ ਜਿਹੜੀ ਸੇਵਾ ਭਾਵਨਾ ਵਾਲੀ ਰਾਜਨੀਤੀ ਹੈ।
ਜਿਵੇਂ ਤੁਸੀਂ ਨੇ ਕਿਹਾ ਕਿ 25 ਸਾਲ ਤੋਂ ਫਿਰਦੇ ਆ, ਟਿਕਟ ਨਹੀਂ ਮਿਲੀ, ਕਾਰਨ ਕਿੱਥੇ ਰਹਿ ਗਏ?
ਕਾਰਨ ਕਈ ਬਣ ਜਾਂਦੇ ਆ। ਨੋ ਡਾਊਟ 2002 ਦੇ ਵਿੱਚ ਮੇਰੀ ਵਾਈਫ ਸੋਨੀਆ ਅਰੋੜਾ ਨੂੰ ਟਿਕਟ ਮਿਲੀ ਸੀ ਇੱਥੋਂ ਕਾਂਗਰਸ ਪਾਰਟੀ ਦੀ। ਅਲੱਗ-ਅਲੱਗ ਕਾਰਨ ਰਹੇ, ਉਹ ਇਲੈਕਸ਼ਨ ਅਸੀਂ ਕਿਉਂ ਨਹੀਂ ਜਿੱਤ ਸਕੇ, ਪਰ 5 ਸਾਲ ਕੰਮ ਕੀਤਾ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਕਾਂਗਰਸ ਦੀ ਟਿਕਟ ਸੀ, ਸੋ 5 ਸਾਲ ਕੰਮ ਕੀਤਾ ਦੋਵਾਂ ਨੇ, ਮੈਂ ਔਰ ਸੋਨੀਆ ਮੇਰੀ ਵਾਈਫ ਨੇ, ਔਰ ਲੋਕਾਂ ਨੂੰ ਮੈਂ ਸਮਝਦਾ ਕਿ ਸਾਡਾ ਕੰਮ ਪਸੰਦ ਵੀ ਆਇਆ। ਉਹੀ ਕੰਮ ਪਸੰਦ ਦੀ ਗੱਲ ਹੈ ਕਿ ਅੱਜ ਤੱਕ ਵੀ ਰਾਜਨੀਤੀ 'ਚ ਹੈਗੇ ਆ, ਉਮੀਦਾਂ ਲੋਕਾਂ ਨੂੰ ਆਪਣੇ ਤੋਂ। ਉਸ ਤੋਂ ਬਾਅਦ ਕਈ ਕਾਰਨ, ਕਿਉਂਕਿ ਆਫਟਰ ਆਲ ਬਾਊ ਭਗਵਾਨ ਦਾਸ ਅਰੋੜਾ ਜੀ ਦਾ ਬੜਾ ਵੱਡਾ ਨਾਂ ਸੀ ਉਹਨਾਂ ਦੇ ਕੰਮਾਂ ਕਰਕੇ, ਪਰ ਆਪਣੀ ਸੁਸਾਇਟੀ ਐਸੀ ਹੈ ਵੀ ਧੀਆਂ ਨੂੰ ਸ਼ਾਇਦ ਇਸ ਕੰਮ ਦੇ ਵਿੱਚ ਨਹੀਂ ਸਮਝਦੇ ਕਿ ਉਹ ਬਰਾਬਰ ਆਉਣ, ਤੇ ਪੁੱਤਾਂ ਨੂੰ ਥੋੜ੍ਹੀ ਜਿਹੀ ਤਰਜੀਹ ਦਿੰਦੇ ਆ। ਥੋੜ੍ਹਾ ਜਿਹਾ ਇਹ ਵੀ ਚੱਲਿਆ ਵੀ ਹਾਂ ਜਦੋਂ ਪੁੱਤ ਬੈਠਾ ਤਾਂ ਧੀ।
ਹੈਗਾ ਜੇ ਵੀ ਇਹ ਵੀ ਪੁੱਤ ਤੇ ਧੀ ਵਾਲਾ ਫਰਕ
ਨਹੀਂ, ਹੁਣ ਉਹ ਗੱਲ ਨਹੀਂ ਰਹਿ ਗਈ, ਹੁਣ ਬਹੁਤ ਪਿੱਛੇ ਰਹਿ ਗਈ। ਹੁਣ ਇੰਨੇ ਸਾਲਾਂ ਬਾਅਦ ਆਪਣੀ ਪਹਿਚਾਣ ਬਣ ਗਈ। ਔਰ 2007 ਦੇ ਵਿੱਚ ਮੈਨੂੰ ਜਦੋਂ ਟਿਕਟ ਨਹੀਂ ਮਿਲੀ, ਮੈਂ ਆਜ਼ਾਦ ਖੜਾ, ਐਸੇ ਹੀ ਬਾਊ ਭਗਵਾਨ ਦਾਸ ਅਰੋੜਾ ਦਾ ਜਿਹੜਾ ਮੁੰਡਾ ਹੈ ਅਮਨ ਅਰੋੜਾ, ਇਹਦੇ ਖਿਲਾਫ ਮੈਂ ਆਜ਼ਾਦ ਲੜਿਆ, ਮੈਨੂੰ 19,000 ਵੋਟ ਪਈ ਆਜ਼ਾਦ।
ਆਜ਼ਾਦ।
ਤੇ ਜੇ ਉਹ ਗੱਲ ਹੁੰਦੀ ਤਾਂ ਮੇਰੀ ਤਾਂ ਬਿਲਕੁਲ ਜ਼ਮਾਨਤ ਜ਼ਬਤ ਹੋਣੀ ਚਾਹੀਦੀ ਸੀ ਜਾਂ ਮੈਨੂੰ ਬਿਲਕੁਲ ਵੋਟਾਂ ਨਹੀਂ ਪੈਣੀਆਂ ਚਾਹੀਦੀਆਂ ਸੀ।
ਬਿਲਕੁਲ।
ਉਹ ਵੀ ਨਾਲੇ ਉਸ ਵੇਲੇ ਜਦੋਂ ਸੱਚੇ ਸੁਰ ਦੇ ਵਾਲਿਆਂ ਨੇ ਓਪਨਲੀ ਮਦਦ ਕਾਂਗਰਸ ਦੀ ਕਰਤੀ ਸੀ 5-7 ਦਿਨ ਪਹਿਲਾਂ। ਅਦਰਵਾਈਜ਼ ਮੈਂ 100% ਆ ਕਿ 2007 ਦੇ ਵਿੱਚ ਅਮਨ ਅਰੋੜਾ, ਮੈਂ ਪਤਾ ਨਹੀਂ ਇਲੈਕਸ਼ਨ ਜਿੱਦਾਂ ਨਾ ਜਿੱਦਾਂ, ਪਰਮਿੰਦਰ ਢੀਂਡਸਾ ਨਾਲੋਂ ਜਿੱਤ ਵੀ ਸਕਦਾ ਸੀ, ਜਾਂ ਪਰ ਘੱਟੋ ਘੱਟ ਦੂਜੇ ਤੇ ਆਉਂਦਾ ਤੇ ਅਮਨ ਅਰੋੜਾ ਤੀਜੇ ਤੇ ਆਉਂਦਾ, ਤੇ ਫਿਰ ਪਤਾ ਲੱਗਦਾ ਵੀ ਰਾਜਨੀਤੀ ਕਿਵੇਂ ਹੁੰਦੀ ਹੈ। ਸੋ ਉਹ ਨਹੀਂ ਹੋਇਆ, ਚਲੋ ਉਹ ਕੁਝ ਵੀ ਕਾਰਨ ਹੋਏ। ਪਰ ਉਸ ਤੋਂ ਬਾਅਦ ਫਿਰ ਚਲੋ ਜਗਾੜੀ ਸੀ ਭਰਾ ਮੇਰਾ, ਮੇਰੇ ਤੋਂ ਜ਼ਿਆਦਾ ਸਮਾਰਟ ਹੈ, ਬਾਊ ਦਾ ਨਾਮ ਹੀ ਇਹਦੇ ਨਾਲ ਸੀ। 2012 'ਚ ਵੀ ਟਿਕਟ ਮਿਲੀ, ਜਿੱਤਿਆ ਫਿਰ ਨਹੀਂ ਹੈ। ਫਿਰ ਉਸ ਤੋਂ ਬਾਅਦ ਚਲੋ ਇਹ ਆਪਰਚੁਨਿਸਟ ਕਹਿ ਲਓ ਜਾਂ ਸਿਆਣਾ ਕਹਿ ਲਓ, ਇਹ ਝਾੜੂ ਪਾਰਟੀ ਜੁਆਇਨ ਕਰ ਗਿਆ, ਝਾੜੂ ਦੀ ਗੱਲਬਾਤ ਚੱਲੀ ਇੱਥੇ, ਤੇ ਉਹਦੇ 'ਚ ਫਿਰ ਮੈਨੂੰ ਟਿਕਟ ਨਹੀਂ ਮਿਲੀ 2017 'ਚ। ਫਿਰ ਇਹ ਬਾਜੀ ਮਾਰ ਗਿਆ, ਕਿਉਂਕਿ
ਤੁਸੀਂ ਵੀ ਮਾਰ ਸਕਦੇ ਸੀ ਬਾਜੀ, ਝਾੜੂ ਕੰਨੀ ਤੁਸੀਂ ਵਗ ਜਾਂਦੇ ਉਸ ਟਾਈਮ ਤਾਂ ਉਹਨਾਂ ਨੂੰ ਜ਼ਰੂਰਤ ਹੈਗੀ ਸੀ ਲੋਕਾਂ ਦੀ। ਤੁਸੀਂ ਤਾਂ ਜਿਵੇਂ ਰਾਜਨੀਤੀ ਨੂੰ ਚੰਗੀ ਤਰ੍ਹਾਂ ਨੇੜੇ ਤੋਂ ਜਾਣਦੇ ਵੀ ਸੀ, ਤੁਸੀਂ ਨਹੀਂ ਗਏ ਉੱਧਰ?
ਨਹੀਂ, ਇਸ ਗੱਲੋਂ ਮੇਰੇ ਤੋਂ ਤੇਜ਼ ਆਏ। ਵੇਖੋ, ਇਹ ਜਿਹੜੀ ਗੱਲ ਮੰਨਣ ਵਾਲੀ ਹੈ ਨਾ, ਇਹ ਪਹਿਲਾ ਜੁਗਾੜ ਆਪਦਾ ਇਹਨੇ ਫਿੱਟ ਕਰ ਲਿਆ ਸੀ। ਮੇਰਾ ਵੀ ਮਨ ਸੀ ਉਦੋਂ, ਮੈਂ ਨਹੀਂ ਕਹਿੰਦਾ ਕਿਉਂਕਿ ਹਾਂ, ਨਹੀਂ, ਮੈਂ ਦੇਖੋ ਜਿਸ ਤਰ੍ਹਾਂ ਦੀ ਮੈਂ ਸੋਚ ਰੱਖੀ ਹੈ, ਜਿਸ ਤਰ੍ਹਾਂ ਦੀ ਮੈਂ ਇਮਾਨਦਾਰੀ ਦੀ ਰਾਜਨੀਤੀ ਕੀਤੀ ਹੈ, ਮੈਨੂੰ ਢਿੱਡੋਂ ਮੈਂ ਖੁਸ਼ ਸੀ ਜਦੋਂ ਦਿੱਲੀ ਆਈ ਨਾ ਆਮ ਆਦਮੀ ਪਾਰਟੀ 2012-13 ਚ, ਮੈਨੂੰ ਮਨੋਂ ਖੁਸ਼ ਸੀ ਯਾਰ ਹਾਂ ਹੁਣ ਇੱਕ ਪਾਰਟੀ ਆਈ ਹੈ ਜਿਹੜੀ ਉਸ ਸੋਚ ਤੇ ਖੜੀ ਹੈ ਜਿਹਦੀ ਸੋਚ ਦੀ ਅਸੀਂ ਗੱਲ ਕਰਦੇ ਹਾਂ, ਚਲੋ ਉਸ ਸੋਚ ਦੀ ਹੁਣ ਵੁੱਕਤ ਪਊਗੀ, ਇਸ ਤਰ੍ਹਾਂ ਦਾ ਮੇਰੇ ਮਨ 'ਚ ਸੀ।
ਹੈਗਾ ਸੀ। ਹੂੰ
ਉਹ ਨੋ ਡਾਊਟ ਮੈਂ ਕੋਈ ਮੰਨਣ ਵਾਲਾ ਕਿ ਮੇਰਾ ਵੀ ਮਨ ਸੀ ਯਾਰ ਹਾਂ ਇਹੋ ਜਿਹੀ ਰਾਜਨੀਤੀ ਹੋਣੀ ਚਾਹੀਦੀ ਜਿਹੜੀ ਕੇਜਰੀਵਾਲ ਜੀ ਲੈ ਕੇ ਆ ਰਹੇ ਹੈ। ਪਰ ਇਹ ਉਸ ਤੋਂ ਪਹਿਲਾਂ ਹੀ ਮੈਂ ਕਹਿ ਲਓ ਲੇਟ ਹੋ ਗਿਆ ਜਾਂ ਚਲੋ ਮੈਂ ਜ਼ਿਆਦਾ ਸੋਚਣ 'ਚ ਪੈ ਗਿਆ, ਤੇ ਇਹ ਆਪਦਾ ਪਹਿਲਾਂ ਹੀ ਜੁਗਾੜ ਫਿੱਟ ਕੀਤਾ ਹੋਇਆ ਸੀ, ਇਹ ਜ਼ਿਆਦਾ ਆਪਦਾ ਕਰ ਗਿਆ ਕੰਮ ਆਪਦਾ।
ਤੁਸੀਂ ਥੋੜਾ ਲੇਟ ਹੋ ਗਏ। ਭਾਜੀ ਤੁਹਾਡੀ ਬਾਬੂ ਭਗਵਾਨ ਦਾਸ ਅਰੋੜਾ ਜੀ ਹੋਰਾਂ ਨਾਲ ਪਿਆਰ ਵਧੀਆ ਸੀ ਤੁਹਾਡਾ ਵੀ, ਚੰਗਾ ਪਿਆਰ ਸੀ ਉਹਨਾਂ ਨਾਲ, ਤੁਹਾਡੇ ਤਾਂ ਖਰਾ ਰਿਸ਼ਤੇਦਾਰੀ ਹੈ ਤੁਹਾਡੀ, ਪਰ ਐਂ ਤੇ ਵੀ ਕਿ ਪਿਆਰ ਕਿਵੇਂ ਦਾ ਸੀ ਤੁਹਾਡਾ, ਵਧੀਆ ਸੀ?
ਨਹੀਂ, ਬਹੁਤ ਪਿਓ ਪੁੱਤਾਂ ਵਾਲਾ ਪਿਆਰ ਸੀਗਾ, ਕਿਉਂਕਿ ਰਾਜਨੀਤੀ 'ਚ ਉਹਨਾਂ ਨੂੰ ਵੀ ਸ਼ੁਰੂ ਤੋਂ ਇੰਟਰਸਟ ਸੀ, ਭਾਵੇਂ ਉਹਨਾਂ ਨੇ ਟਰੱਕ ਯੂਨੀਅਨ ਦੀ ਰਾਜਨੀਤੀ ਕੀਤੀ ਤਾਂ ਦਲੇਰੀ ਨਾਲ ਕੀਤੀ, ਇਮਾਨਦਾਰੀ ਨਾਲ ਕੀਤੀ। ਤੇ ਇੱਧਰ ਵੀ ਉਹਨਾਂ ਨੇ ਇਲੈਕਸ਼ਨ 1991 ਵਾਲਾ ਆਜ਼ਾਦ ਇਲੈਕਸ਼ਨ ਲੜਿਆ, ਕਿੱਡੇ ਦਲੇਰ ਸੀ। 1991 'ਚ ਪੰਜਾਬ ਦੇ ਕਿੰਨੇ ਮਾੜੇ ਹਾਲਾਤ ਸੀ, ਆਜ਼ਾਦ ਇਲੈਕਸ਼ਨ ਲੜਨਾ, ਖੜਨਾ, ਉਸ ਵੇਲੇ ਖੜਨਾ ਹੀ ਬੜੀ ਵੱਡੀ ਗੱਲ ਸੀ।
ਹੂੰ
ਔਰ 28 ਕੈਂਡੀਡੇਟਾਂ ਦੀ ਉਦੋਂ ਡੈਥ ਹੋਈ ਸੀ ਗੋਲੀਆਂ ਨਾਲ ਉਸ ਇਲੈਕਸ਼ਨ 'ਚ।
ਅੱਛਾ।
ਔਰ ਇਲੈਕਸ਼ਨ ਨਰਸਿਮਹਾ ਰਾਓ ਜੀ ਦੀ ਗੌਰਮੈਂਟ ਬਣੀ ਦਿੱਲੀ 'ਚ ਮਈ ਦੇ ਵਿੱਚ, 2-4 ਦਿਨਾਂ ਬਾਅਦ ਇਲੈਕਸ਼ਨ ਸੀ ਪੰਜਾਬ ਦਾ, ਤੇ ਸੈਂਟਰ ਗੌਰਮੈਂਟ ਨੇ ਸਹੀ ਸਮਝਿਆ ਕਿ ਇਲੈਕਸ਼ਨ ਕਰਾਉਣਾ ਨਹੀਂ ਚਾਹੀਦਾ, ਉਹਨਾਂ ਨੇ ਕੈਂਸਲ ਕਰਤਾ।
ਹੂੰ
ਤੇ ਉਸ ਤੋਂ ਬਾਅਦ ਬਾਊਜੀਆਂ ਦਾ ਮਨ ਸੀਗਾ ਵੀ ਇਲੈਕਸ਼ਨ ਲੜਨਾ, ਤੇ ਉਹ ਕਹਿੰਦੇ ਆਪਾਂ ਜਦੋਂ ਵੀ ਹੁਣ ਇਲੈਕਸ਼ਨ ਆਇਆ ਲੜਾਂਗੇ।
ਹੂੰ
ਮੈਂ ਕਿਹਾ ਚਲੋ ਲੜਾਂਗੇ, ਪਰ ਆਪਾਂ ਪਾਰਟੀ ਤੋਂ ਲੜਾਂਗੇ।
ਤੁਸੀਂ ਉਦੋਂ ਨਾਲ ਹੀ ਸੀ ਮਤਲਬ?
ਹਾਂ, ਨਾਲ ਹੀ ਸੀ ਬਾਊਜੀਆਂ ਨਾਲ, ਬਿਲਕੁਲ ਨਾਲ ਸੀ। ਮੇਰਾ 1987 'ਚ ਮੇਰੀ ਸ਼ਾਦੀ ਹੋਈ ਹੈ, ਤੋਂ ਮੈਂ 91 ਦੀ ਗੱਲ ਕਰਦਾ, 92 ਦੀ ਗੱਲ ਕਰਦਾ।
ਓਕੇ।
ਫਿਰ 91 ਨਵੰਬਰ 1 ਨਵੰਬਰ 91 ਨੂੰ ਉਹਨਾਂ ਨੂੰ ਕਾਂਗਰਸ ਪਾਰਟੀ ਜੁਆਇਨ ਕਰਾਈ।
ਹੂੰ
ਲਹਿਰੇ ਫੰਕਸ਼ਨ ਸੀਗਾ ਬੀਬੀ ਭੱਠਲ ਦੇ ਉੱਥੇ ਮੰਡੀ 'ਚ, ਤੇ ਉੱਥੇ ਬੇਅੰਤ ਸਿੰਘ ਜੀ ਆਏ ਸੀ, ਉੱਥੇ ਜੁਆਇਨ ਕਰਾਈ। ਤੇ 92 ਜਨਵਰੀ ਫਰਵਰੀ 'ਚ ਤਾਂ ਟਿਕਟਾਂ ਵੀ ਮਿਲ ਗਈਆਂ ਤੇ ਲੜ ਵੀ ਲਿਆ ਤੇ MLA ਵੀ ਬਣ ਗਏ। ਦੇਖੋ ਦਲੇਰੀ ਉਹਨਾਂ ਦੀ, ਕਿਸਮਤ ਉਹਨਾਂ ਦੀ, ਪਰ ਕੁਛ ਨਾ ਕੁਛ ਸਹਾਰਾ ਆਪਾਂ ਵੀ ਲਾਇਆ।
ਅੱਜ ਤੱਕ ਸੁਨਾਮ ਦੇ ਜਿਹੜੇ ਲੋਕ ਨੇ, ਹਲਕਾ ਸੁਨਾਮ ਦੇ, ਬਾਬੂ ਭਗਵਾਨ ਦਾਸ ਅਰੋੜਾ ਨੂੰ ਯਾਦ ਕਰਦੇ ਨੇ। ਅਸੀਂ ਤਾਂ ਉਦੋਂ ਬਹੁਤ ਛੋਟੇ ਸੀ।
ਹੂੰ ਹੂੰ ਹੂੰ
ਕੀ ਦੱਸ ਸਕਦੇ ਹੋ ਕੀ ਖਾਸ ਗੱਲ ਕੀ ਸੀ ਉਹਨਾਂ ਦੇ ਵਿੱਚ ਕਿ ਅੱਜ ਤੱਕ ਲੋਕ ਉਹਨਾਂ ਨੂੰ ਯਾਦ ਕਰਕੇ ਵੀ ਕਈ ਵਾਰੀ ਭਾਵੁਕ ਹੋ ਜਾਂਦੇ ਨੇ? ਖਾਸੀਅਤ ਭਾਜੀ ਕੀ ਸੀ ਐਸੀ ਉਹਨਾਂ ਦੇ ਵਿੱਚ?
ਗੁਰਮੁਖ ਜੀ, ਉਹਨਾਂ ਦੀ ਜਿਹੜੀ ਸਿੰਪਲੀਸਿਟੀ ਸੀ ਨਾ, ਉਹ ਉਹਦੀ ਮੈਂ ਗੱਲ ਕਰੂੰ, ਬੜੇ ਸਿੰਪਲ ਸੀ।
ਹੂੰ
ਆਮ ਤੌਰ ਤੇ ਐਮਐਲਏ ਬਣਦਾ ਨਾ ਬੰਦਾ ਚੰਡੀਗੜ੍ਹ ਨੂੰ ਭੱਜਦਾ।
ਹੂੰ
ਉਹ ਐਸੇ ਐਮਐਲਏ ਸੀ ਜਿਹੜੇ ਸੁਨਾਮ ਨੂੰ ਭੱਜਦੇ ਸੀ, ਉਹਨਾਂ ਦਾ ਦਿਲ ਚੰਡੀਗੜ੍ਹ ਨਹੀਂ ਲੱਗਦਾ ਸੀ। ਪਰ ਇੱਥੇ ਲੋਕਾਂ ਨੂੰ ਕਿਹਾ ਹੋਇਆ ਸੀ, ਜਿਹੜੇ ਤੁਸੀਂ ਕੰਮ ਆ ਚੰਡੀਗੜ੍ਹ ਹੁਣ ਜਾਓ, ਘੁੰਮਣਾ ਫਿਰਨਾ, ਪਰ ਕੰਮਾਂ ਪਿੱਛੇ ਨਾ ਆਓ, ਮੈਨੂੰ ਇੱਥੇ ਦਿਓ, ਮੈਨੂੰ ਕਿਸ ਵਾਸਤੇ ਚੁਣਿਆ, ਮੈਂ ਆਪੇ ਲੈ ਕੇ ਜਾਊਂਗਾ, ਆਪੇ ਕਰਾ ਕੇ ਲਿਆਉਂਗਾ।
ਹੂੰ
ਔਰ ਤੁਰੰਤ ਕਰਾਉਂਦੇ ਸੀਗੇ, ਰਾਈਟ। ਔਰ ਦੂਜਾ ਜਿਹੜਾ ਉਹਨਾਂ ਦਾ ਸੜਕਾਂ ਬਣਾਉਣ ਦਾ, ਡਿਵੈਲਪਮੈਂਟ ਦਾ ਸ਼ੌਂਕ ਸੀ ਉਹਨਾਂ ਦੀ, ਥੋੜ੍ਹਾ ਬਹੁਤ ਉਹਨਾਂ ਦਾ ਪਿਆਰ ਜਿਹੜੇ ਨਵਾਂ ਸ਼ਹਿਰ ਵਾਲੇ ਐਮਐਲਏ ਸੀ, ਮੰਤਰੀ ਵੀ ਰਹੇ ਆ ਉਦੋਂ ਐਗਰੀਕਲਚਰ, ਕੀ ਨਾਂ ਉਹਨਾਂ ਦਾ, ਨਵਾਂ ਸ਼ਹਿਰ ਤੋਂ ਸੀਗੇ, ਉਹਨਾਂ ਨਾਲ ਪਿਆਰ ਸੀ। ਉਹਨਾਂ ਦੇ ਉੱਥੇ ਹਲਕੇ 'ਚ ਜਾਣੇ, ਉੱਥੇ ਡਿਵੈਲਪਮੈਂਟ ਬੜੀ ਹੋਣੀ, ਤੇ ਉਹਨਾਂ ਨੂੰ ਸ਼ੌਂਕ ਸੀ ਯਾਰ ਵੀ ਮੈਨੂੰ ਵੀ ਮੌਕਾ ਮਿਲੇ, ਮੈਂ ਵੀ ਡਿਵੈਲਪਮੈਂਟ ਕਰਾਵਾਂ।
ਹੂੰ
ਔਰ ਕੁਦਰਤੀ ਉਹ ਐਗਰੀਕਲਚਰ ਮਿਨਿਸਟਰ ਸੀ, ਮੰਡੀ ਬੋਰਡ ਉਹਨਾਂ ਦੇ ਥੱਲੇ ਸੀ, ਤੇ ਇਹ ਸੜਕਾਂ ਸੁੜਕਾਂ ਬਸ ਪਿੰਡ ਵਾਲਿਆਂ ਨੂੰ ਕਹਿੰਦੇ ਸੀਗੇ ਵੀ ਤੁਸੀਂ ਜੀ ਮਿੱਟੀ ਪਾਓ, ਪੰਚਾਇਤਾਂ ਨੂੰ ਮਿੱਟੀ ਪਾਓ ਤੇ ਬਾਕੀ ਮੈਂ ਲੈ ਕੇ ਆਇਆ।
ਹੂੰ ਹੂੰ ਹੂੰ
ਮਤਲਬ ਟੈਂਡਰ ਬਾਅਦ ਚ ਹੁੰਦੇ ਸੀ, ਕੰਮ ਪਹਿਲਾਂ ਸ਼ੁਰੂ ਹੋ ਜਾਂਦੇ ਸੀ।
ਬਹੁਤ ਵੱਡੀ ਗੱਲ ਹੈ ਜੀ ਇਹ।
ਹਾਂ, ਉਦੋਂ ਸ਼ੁਰੂ ਹੋ ਜਾਂਦੇ ਸੀ। ਔਰ ਮੰਤਰੀ ਸਾਹਿਬ ਨਾਲ ਹੈਗਾ ਸੀ ਉਦੋਂ, ਕੋਈ ਐਡੀ ਗੱਲ ਨਹੀਂ ਸੀ, ਉਹਨਾਂ ਨਾਲ ਬੈਠਦੇ ਸੀ, ਉੱਥੋਂ ਆਪਦੇ ਅਪਰੂਵਲਾਂ ਲਈ ਜਾਂਦੇ ਸੀ, ਕੰਮ ਕਰਾਈ ਜਾਂਦੇ ਸੀ। ਉਹ ਸੜਕਾਂ ਕਰਕੇ ਨਾ ਬਾਊ ਜੀ ਦਾ ਨਾਮ ਬਹੁਤ ਹੋਇਆ। ਔਰ ਫਿਰ ਦੋ, ਹਾਂ, ਯੈਸ ਯੈਸ, ਬਹੁਤ ਸੜਕਾਂ ਬਣਾਈਆਂ।
ਕਿਹੜੇ ਆਪਾਂ ਪਿੰਡਾਂ ਦੇ ਲਵੇ ਲਾਉਣੇ ਦੇਖਦੇ ਆ ਤਾਂ ਉਹ ਸਾਰਾ ਉਹਨਾਂ ਦੀ ਕਰਿਆ ਹੋਇਆ ਕੰਮ ਸੀ ਪਹਿਲਾਂ ਉਹ।
ਸ਼ੇਰੋਂ ਵਾਲਿਆਂ ਨੂੰ ਪੁੱਛੋ, ਮੇਰਾ ਖਿਆਲ 10 8-10 ਸੜਕਾਂ ਸ਼ੇਰੋਂ ਤੋਂ ਜਿਹੜੀਆਂ ਆਸੇ-ਪਾਸੇ ਜਾਂਦੀਆਂ, ਸਾਰੀਆਂ ਬਾਊ ਭਗਵਾਨ ਦਾਸ ਰੋੜੇ ਵਾਲੀ ਨੇ ਬਣਾਈਆਂ ਸੀ, ਕੱਚੇ ਪਏ ਹੁੰਦੇ ਸੀ।
ਹੂੰ ਬਿਲਕੁਲ, ਅਜੇ ਵੀ ਉਹਨਾਂ ਦਾ ਬਿਲਕੁਲ, ਹਾਂਜੀ।
ਸੋ ਉਸ ਕਰਕੇ ਉਹਨਾਂ ਦਾ ਨਾਂ, ਫਿਰ ਉਹ ਦੁੱਖ ਸੁੱਖ ਤੇ ਸ਼ਾਮਿਲ ਹੁੰਦੇ ਸੀ। ਉਸ ਤੋਂ ਪਹਿਲਾਂ ਸੁਖਦੇਵ ਸਿੰਘ ਢੀਂਡਸਾ ਸੀ ਜਾਂ ਹੋਰ ਸੀ, ਉਹ ਉਦੋਂ ਉਹਨਾਂ ਲੀਡਰਾਂ ਨੂੰ ਕੋਈ ਦੁੱਖ ਸੁੱਖ ਤੇ ਜਾਣ ਦੀ ਆਦਤ ਨਹੀਂ ਸੀ।
ਹੂੰ ਹੂੰ
ਸੋ ਬਾਊ ਭਗਵਾਨ ਦਾਸ ਨੇ ਉਹ ਲੀਹ ਪਾਈ ਵੀ ਜਦੋਂ ਤੁਸੀਂ ਇਲੈਕਸ਼ਨ ਲੜਦੇ ਹੋ, ਤੁਸੀਂ ਇੱਕ ਪਰਿਵਾਰ ਬਣ ਜਾਂਦਾ ਤੁਹਾਡਾ, ਫਿਰ ਉਹਨਾਂ ਦਾ ਦੁੱਖ ਸੁੱਖ ਪਰਿਵਾਰ ਤੁਹਾਡਾ ਆਪਣਾ ਹੁੰਦਾ। ਤਾਂ ਉਹ ਉਹਨਾਂ ਨੇ ਦੁੱਖ ਸੁੱਖ ਤੇ ਜਾਂਦੇ, ਫਿਰ ਇਹਨਾਂ ਨੂੰ ਇਹ ਤਾਂ ਫਿਰ ਜਿਹੜੇ ਲੀਡਰ ਇਹੋ ਜਿਹੀ ਰਾਜਨੀਤੀ ਨਹੀਂ ਕਰਦੇ ਸੀ, ਵੋਟਾਂ ਲੈ ਕੇ ਚਲੇ ਗਏ ਚੰਡੀਗੜ੍ਹ, ਉਹਨਾਂ ਨੂੰ ਤਾਂ ਫਿਰ ਇਹਨਾਂ ਨੇ ਲੋਕਾਂ ਨੂੰ ਵਹਾਤਾ ਵੀ ਇਸ ਤਰ੍ਹਾਂ ਵੀ ਐਮਐਲਏਸ਼ਿਪ ਹੁੰਦੀ ਹੈ।
ਹੂੰ
ਤਾਂ ਲੋਕ ਯਾਦ ਕਰਦੇ ਆ ਬਾਊ ਦੇ ਕੰਮਾਂ ਨੂੰ।
ਬਿਲਕੁਲ ਜੀ। ਭਾਜੀ, ਅਗਰ ਆਪਾਂ ਗੱਲ ਕਰਦੇ ਹਾਂ 1991 ਤੋਂ ਲੈ ਕੇ ਹੁਣ ਤੱਕ, ਤੁਸੀਂ ਕਿਵੇਂ ਕਹਿ ਰਹੇ ਹੋ ਵੀ ਬਾਊ ਹੋਰੀ ਪਹਿਲੀ ਵਾਰ ਉਹ ਚੁਣਾਵ ਲੜਦੇ ਨੇ, ਹਨਾ?
ਹਾਂ
ਕੀ ਦੇਖ ਰਹੇ ਹੋ, ਫਰਕ ਕੀ ਆਇਆ ਰਾਜਨੀਤੀ ਦੇ ਵਿੱਚ? ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਹੜਾ ਹੁਣ ਬਹੁਤ ਜ਼ਿਆਦਾ ਤੁਹਾਨੂੰ ਲੱਗਦਾ ਵੀ ਯਾਰ ਉਸ ਸਮੇਂ ਤਾਂ ਬਹੁਤ ਠੀਕ ਸੀ ਇਹ, ਹੁਣ ਆਹ ਚੀਜ਼ਾਂ ਬਦਲ ਗਈਆਂ?
ਜੀ, ਦਿਨੋਂ ਦਿਨ ਬਹੁਤ ਫਰਕ ਆਇਆ। ਦੇਖੋ, ਰਾਜਨੀਤੀ 'ਚ ਸਮਝ ਲਓ 1980 ਤੋਂ ਬਾਅਦ ਦਿਨੋਂ ਦਿਨ ਫਰਕ ਆਇਆ, ਕਾਂਗਰਸੀ ਰਾਜਨੀਤੀ 'ਚ ਵੀ ਔਰ ਜਨਰਲ ਰਾਜਨੀਤੀ 'ਚ।
ਹੂੰ
ਅਕਾਲੀ ਦਲ ਦੀ ਰਾਜਨੀਤੀ 'ਚ ਤਾਂ ਜਦੋਂ ਦਾ ਸੁਖਬੀਰ ਸਿੰਘ ਬਾਦਲ ਨੇ ਇਹ ਸੰਭਾਲਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ, ਤਾਂ ਬੜੀ ਜਨਰੇਸ਼ਨ ਜਿਹੜੀ ਚੇਂਜ ਹੈ ਉਹ ਆਈ ਹੈ। ਚੇਂਜ ਤਾਂ ਆਂਦੀ ਹੈ, ਹਰ ਪੀੜ੍ਹੀ ਤੋਂ ਬਾਅਦ ਆਂਦੀ ਹੈ, ਪਰ ਰਾਜਨੀਤੀ 'ਚ ਹੁਣ ਸਾਡੇ ਲੀਡਰਾਂ ਨੇ ਬਹੁਤਾ ਇਹ ਸਮਝ ਲਿਆ ਕਿ ਪੈਸੇ ਨਾਲ ਰਾਜਨੀਤੀ ਹੁੰਦੀ ਹੈ, ਪੈਸੇ ਨੂੰ ਮੁੱਖ ਰੱਖ ਲਿਆ।
ਬਿਲਕੁਲ। ਹੂੰ ਹੂੰ
ਮੈਂ ਇਹ ਨਹੀਂ ਕਹਿੰਦਾ ਕਿ ਪੈਸਾ ਕੁਝ ਨਹੀਂ, ਪੈਸਾ ਹੈ, ਬਹੁਤ ਕੁਝ ਹੈ, ਪਰ ਪੈਸਾ ਸਾਰਾ ਕੁਝ ਹੈ ਇਹ ਮੈਂ ਮੰਨਣ ਨੂੰ ਤਿਆਰ ਨਹੀਂ।
ਹੂੰ
ਮੈਂ ਬੜੇ ਇਲੈਕਸ਼ਨ ਵੇਖੇ, ਬੜੇ ਲੀਡਰ ਵੇਖੇ, ਬੜੀਆਂ ਪਾਰਟੀਆਂ ਵੇਖੀਆਂ। ਮੈਂ ਐਗਜ਼ਾਮਪਲ ਦੇ ਸਕਦਾ, ਅੱਜ ਚੌਟਾਲਿਆਂ ਦਾ ਹਰਿਆਣੇ 'ਚ ਹਾਲ ਵੇਖ ਲਓ, ਦੁਸ਼ਯੰਤ ਸਿੰਘ ਚੌਟਾਲੇ ਦਾ ਹਾਲ ਦੇਖ ਲਓ।
ਹੂੰ ਹੂੰ
ਮੇਰਾ 5700 ਕੇ 8700 ਵੋਟ ਪਈ ਐਮਐਲਏ ਦੇ ਇਲੈਕਸ਼ਨ 'ਚ।
ਕਦੇ ਰਾਜ ਕਰਦੇ ਸੀ ਹਰਿਆਣਾ ਦੇ।
ਡਿਪਟੀ ਸੀਐਮ ਸੀ, 10 ਉਹਨਾਂ ਕੋਲ ਮਹਿਕਮੇ ਸੀ, ਪੈਸੇ ਦੀ ਕੋਈ ਕਮੀ ਨਹੀਂ ਸੀ, ਵੋਟਾਂ ਵੇਲੇ ਨਹੀਂ ਪਈਆਂ।
ਹੁਣ ਆਪਣਾ ਸ਼੍ਰੋਮਣੀ ਅਕਾਲੀ ਦਲ ਦਾ ਹਾਲ ਵੇਖ ਲਓ, ਹਨਾ?
ਹੂੰ
ਅਸੀਂ ਹੁਣ ਤਰਨ ਤਾਰਨ ਇਲੈਕਸ਼ਨ ਲੜੇ ਆ, ਸਾਰੇ ਕੈਂਡੀਡੇਟਾਂ ਨੇ ਪੈਸੇ ਪੂਰੇ ਲਾਏ ਆ, ਕੋਈ ਕਮੀ ਨਹੀਂ ਛੱਡੀ, ਪਰ ਵੋਟਾਂ ਨਹੀਂ ਪੈਂਦੀਆਂ।
ਹੂੰ
ਪੈਸਾ, ਔਰ ਆਮ ਆਦਮੀ ਪਾਰਟੀ ਦਾ ਦੇਖੋ 92 ਸੀਟਾਂ ਆਈਆਂ, ਸ਼ਾਇਦ ਕਿਸੇ ਨੇ ਘਰੋਂ ਇੱਕ ਪੈਸਾ ਵੀ ਨਹੀਂ ਲਾਇਆ ਹੋਣਾ 92 ਨੇ, ਸ਼ਾਇਦ ਪੈਸੇ ਬਚੇ ਹੋਣੇ ਆ।
ਹੂੰ
ਸੋ ਪੈਸੇ ਨੂੰ ਮੁੱਖ ਰੱਖ ਲਿਆ ਨਾ, ਇਹ ਬੜਾ ਵੱਡਾ ਫਰਕ ਆਇਆ ਪੁਰਾਣੀ ਤੇ ਹੁਣ ਦੀ ਰਾਜਨੀਤੀ 'ਚ।
ਹੂੰ ਹੂੰ।
ਇਹ ਹੌਲੀ ਹੌਲੀ ਮੁੜਨਾ ਪੈਣਾ, ਲੋਕ ਮੋੜਨਗੇ, ਲੋਕਾਂ ਨੂੰ ਮੋੜਨਾ ਚਾਹੀਦਾ। ਲੋਕਾਂ ਨੂੰ ਹੁਣ ਕੈਂਡੀਡੇਟ ਵੇਖਣਾ ਚਾਹੀਦਾ। ਤੁਸੀਂ 5 ਸਾਲ ਲਈ ਕਿਸੇ ਕੈਂਡੀਡੇਟ ਨੂੰ ਵੋਟ ਪਾ ਕੇ ਆਪਦਾ ਬਹਾਨੇ ਹੋ ਕਿ ਸਾਡਾ ਹੁਣ ਇਹ ਕੰਮਕਾਰ ਕਰੂਗਾ, ਔਰ ਤੁਸੀਂ ਉਦੋਂ ਕਿਸੇ ਵੇਲੇ ਕੁਛ ਲਾਲਚ 'ਚ ਆ ਕੇ ਮੌਕੇ ਤੇ ਆਪਦੇ ਵੋਟ ਦੇ ਪੈਸੇ ਦੇ ਕੇ, ਥੋੜ੍ਹਾ ਬਹੁਤ ਸ਼ਰਾਬ ਪਿੱਛੇ ਜਾਂ ਹੋਰ ਪਿੱਛੇ ਵੋਟ ਦੇ ਦਿਓ, ਤਾਂ ਮੈਂ ਸਮਝਦਾ ਇਸ ਤੋਂ ਇਹ ਡੈਮੋਕ੍ਰੇਸੀ ਇਹ ਨਹੀਂ ਹੈ। ਬਾਬਾ ਸਾਹਿਬ ਅੰਬੇਡਕਰ ਜੀ ਨੇ ਜਿਹੜਾ ਤੁਹਾਨੂੰ ਹੱਕ ਦਿੱਤਾ, ਇਸ ਵਾਸਤੇ ਨਹੀਂ ਦਿੱਤਾ। ਮੈਂ ਸਮਝਦਾ ਕਿ ਹੁਣ ਸੋਚ 'ਚ ਫਰਕ ਆਊਗਾ, ਲੋਕ ਪਾਰਟੀ ਦੇ ਨਾਲ ਨਾਲ ਕੈਂਡੀਡੇਟ ਨੂੰ ਵੀ ਤਰਜੀਹ ਦੇਣਗੇ। ਉਹ ਕੈਂਡੀਡੇਟ ਜਿਹੜਾ ਸੇਵਾ ਭਾਵਨਾ ਪਹਿਲਾਂ ਰੱਖੂਗਾ, ਪੈਸਾ ਬਾਅਦ 'ਚ ਰੱਖੂਗਾ।
ਭਾਜੀ, ਤੁਸੀਂ ਬਹੁਤ ਸਮਾਂ ਅਕਾਲੀ ਦਲ 'ਚ ਵੀ ਰਹੇ ਹੋ ਪਿੱਛੇ, ਹੈ ਨਾ? ਮੈਂ ਜਿਵੇਂ ਆਪਾਂ ਗੱਲ ਕਰ ਰਹੇ ਸੀ ਆਫ ਕੈਮਰਾ ਵੀ ਜਦੋਂ ਅਕਾਲੀ ਦਲ ਦਾ ਕੋਈ ਫੋਟੋ ਲਾ ਕੇ ਰਾਜੀ ਨਹੀਂ ਸੀ ਅਕਾਲੀ ਦਲ ਦੀ, ਤੁਹਾਡੀ ਕੋਠੀ ਦੇ ਬਾਹਰ ਨਾ ਸੁਖਬੀਰ ਬਾਦਲ ਹੋਰਾਂ ਦੀਆਂ ਫੋਟੋਆਂ ਲੱਗੀਆਂ ਹੁੰਦੀਆਂ ਸੀ, ਹੈ ਨਾ? ਪਰ ਹੁਣ ਕਦੋਂ ਐਂ ਲੱਗਦਾ ਕਿਤੇ ਵੀ ਬਾਦਲ ਥੋੜ੍ਹਾ ਜਿਹਾ ਉੱਪਰ ਨੂੰ ਜਾ ਰਿਹਾ, ਹੁਣ ਤੁਸੀਂ ਪਾਰਟੀ ਛੱਡ ਕੇ ਕਾਂਗਰਸ ਦੇ ਵਿੱਚ ਕਿਉਂ ਆ ਗਏ?
ਚਲੋ ਉੱਭਰ ਲਿਆ ਪਿੱਛੇ ਜੇ, ਨੋ ਡਾਊਟ ਹੜ੍ਹਾਂ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਖੁੱਲ੍ਹੇ ਤੌਰ ਤੇ ਪੈਸਾ ਵੰਡਿਆ, ਉਹਨਾਂ ਦਾ ਥੋੜ੍ਹਾ ਜਿਹਾ ਉਹਨਾਂ ਦਾ ਇਮੇਜ ਬਣਿਆ, ਯਾਰ ਇਹ ਬੰਦਾ ਦਲੇਰ ਹੈ, ਆਪਦੀ ਜੇਬੋਂ ਪੈਸੇ ਦੇ ਰਿਹਾ।
ਹੂੰ, ਬਿਲਕੁਲ। ਗੱਲ ਵੀ ਹੈਗੀ ਸੀ, ਉਹ ਆ ਕੇ ਲੋਕਾਂ ਨਾਲ ਖੜੇ ਤਾਂ ਲੋਕਾਂ ਨੇ ਕਿਹਾ ਵੀ ਯਾਰ ਹਿੰਮਤ ਦਿਖਾਈ ਬੰਦੇ ਨੇ।
ਹਾਂ, ਹਾਲਾਂਕਿ ਉਸ ਤੋਂ ਬਾਅਦ ਵਿਰੋਧੀਆਂ ਨੇ ਸਵਾਲ ਵੀ ਉੱਠੇ, ਪੁਨਰ ਸੁਰਜੀਤ ਵਾਲਿਆਂ ਨੇ ਸਵਾਲ ਉਠਾਏ ਕਿ ਇਹ SGPC ਦੇ ਪੈਸੇ ਹੈ। ਚਲੋ ਉਹਨਾਂ ਦਾ ਕੰਮ ਹੈ ਸਵਾਲ ਉਠਾਣੇ, ਜਵਾਬ ਦੇਣੇ, ਪਰ ਉਹਦੇ 'ਚ ਥੋੜ੍ਹਾ ਜਿਹਾ ਉਹਨਾਂ ਦਾ ਇਮੇਜ ਬਣਿਆ।
ਹੂੰ, ਬਣਿਆ।
ਔਰ ਹੁਣ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਖਾਸ ਕਰਕੇ ਤਰਨ ਤਾਰਨ ਇਲੈਕਸ਼ਨ 'ਚ ਦੂਜੇ ਨੰਬਰ ਤੇ ਆਈ ਹੈ, ਉਸ ਚੀਜ਼ ਨੂੰ ਵਧਾ ਕੇ ਵਿਖਾ ਰਿਹਾ ਕਿ ਜੀ ਮੋੜ ਪੈ ਗਿਆ, ਹੁਣ ਆ ਗਿਆ ਅਕਾਲੀ ਦਲ। ਮੈਂ ਉਸ ਚੀਜ਼ ਨੂੰ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਦੀ ਹੈ ਜਿਹੜੀ 30,000 ਵੋਟ ਪਈ ਨਹੀਂ ਸਮਝਦਾ। ਮੈਂ ਸਮਝਦਾ ਕਿ ਜਿਹੜੇ ਮਿਸਟਰ ਅੰਮ੍ਰਿਤਪਾਲ ਬਾਠ ਹੈ, ਜਿਹੜੇ ਕੈਨੇਡਾ ਜਾਂ ਕਿੱਥੇ ਵੀ ਬੈਠੇ ਆ, ਜਿਨ੍ਹਾਂ ਦੇ ਐਲੀਗੇਸ਼ਨ ਹੈ ਕਿ ਉਹ ਜਾਂ ਉਹਨਾਂ ਨੇ ਕੁਝ ਬੰਦੇ ਮਰੇ ਹੈ ਜਾਂ ਉਹ ਫਿਰੌਤੀ ਦਾ ਕੰਮ ਕਰਦੇ ਹੈ, ਉਹਨਾਂ ਨੇ ਕਿਸੇ ਵੀ ਤਰ੍ਹਾਂ ਪਿਆਰ ਨਾਲ ਕਹਿ ਲਓ, ਦਬਕੇ ਨਾਲ ਕਹਿ ਲਓ, ਪੈਸੇ ਨਾਲ ਕਹਿ ਲਓ, 40-45 ਆਪਦੇ ਸਰਪੰਚ ਬਣਾ ਲਏ ਤਰਨ ਤਾਰਨ ਦੇ ਇਲੈਕਸ਼ਨ 'ਚ, 5-7 ਆਪਦੇ MC ਬਣਾ ਲਏ, ਇੱਕ ਇਨਫਰਾਸਟ੍ਰਕਚਰ ਤਿਆਰ ਕਰ ਲਿਆ ਉਹਨਾਂ ਦਾ, ਹੈਗਾ ਸੀ, ਹੈਗਾ। ਉਸ ਇਨਫਰਾਸਟ੍ਰਕਚਰ ਨਾਲ ਚਲੋ ਅਕਾਲੀ ਦਲ ਦੀ ਟਿਕਟ ਨਾਲ ਇਹ ਵੋਟ ਪੈ ਗਈ। ਉਸ ਨੂੰ ਮੈਂ ਸਮਝਾਂ, ਹੋ ਸਕਦਾ ਮੈਂ ਗਲਤ ਹੋਵਾਂ, ਇਹ ਕਹੀਏ ਕਿ ਅਕਾਲੀ ਦਲ ਮੋੜ ਪੈ ਗਿਆ, ਅਕਾਲੀ ਦਲ ਹੁਣ ਉਸ ਪੋਜੀਸ਼ਨ 'ਚ ਆ ਜੂਗੀ ਸਰਕਾਰ ਬਣਾਉਣ ਦੇ 'ਚ, ਮੈਨੂੰ ਉਹ ਨਹੀਂ ਲੱਗਦਾ। ਠੀਕ ਹੈ, ਅਕਾਲੀ ਦਲ ਜੁਆਇਨ ਕੀਤਾ ਸੀ ਕਿਉਂਕਿ ਕਾਂਗਰਸ ਨੇ ਵਾਰੀ-ਵਾਰੀ ਮਤਲਬ ਜੋ ਸਾਡਾ ਹੱਕ ਬਣਦਾ ਸੀ, ਸਾਡੇ ਤੋਂ ਕਿਸੇ ਚੰਗੇ ਨੂੰ ਕਾਂਗਰਸ ਪਾਰਟੀ ਟਿਕਟ ਦੇ ਦਿੰਦੀ 2017 'ਚ, 2012 'ਚ, ਤਾਂ ਕੋਈ ਗੱਲ ਨਹੀਂ ਸੀ। ਪਰ ਜੇ ਤੁਸੀਂ ਉਹ ਕੱਲ੍ਹ ਦਮਨ ਥਿੰਦ ਬਾਜਵਾ ਨੂੰ ਲਿਆਏ ਹਨਾ ਟਿਕਟ ਦੇ ਕੇ, ਔਰ ਉਸ ਤੋਂ ਬਾਅਦ ਕੀ ਹਾਲ ਹੋਇਆ ਹਲਕੇ ਦਾ ਸਾਰਿਆਂ ਨੂੰ ਪਤਾ ਹੈ, ਕਾਂਗਰਸ ਦਾ ਕੀ ਹਾਲ ਹੋਇਆ। ਸੋ ਮੈਨੂੰ ਵੀ ਨੁਕਸਾਨ ਹੋਇਆ 2017 'ਚ ਪਾਰਟੀ ਛੱਡ ਕੇ ਆਜ਼ਾਦ ਲੜ ਕੇ, ਜਿਹੜੀ ਮੈਂ ਸਮਝਦਾ ਮੇਰੀ ਗਲਤੀ ਸੀ, ਮੈਨੂੰ ਲੜਨਾ ਨਹੀਂ ਚਾਹੀਦਾ ਸੀ ਇਲੈਕਸ਼ਨ। ਉਂਝ ਪਾਰਟੀਆਂ ਨਾਰਾਜ਼ ਰਹਿੰਦੇ, ਨਾ ਮਦਦ ਕਰਦੇ ਕਾਂਗਰਸ ਦੇ ਕੈਂਡੀਡੇਟ ਦੀ।
ਪਰ ਮੈਨੂੰ ਪਾਰਟੀ ਨਹੀਂ ਛੱਡਣੀ ਚਾਹੀਦੀ ਸੀ। ਉਹ ਮੈਂ ਫੀਲ ਕੀਤਾ ਕਿ ਮੇਰੀ ਕੈਲਕੂਲੇਸ਼ਨ ਗਲਤ ਸੀ, ਪਰ ਉਸ ਤੋਂ ਬਾਅਦ ਜੇ ਸਮਝਦਾ ਮੈਨੂੰ ਵੀ ਨੁਕਸਾਨ ਹੋਇਆ ਤੇ ਨੁਕਸਾਨ ਕਾਂਗਰਸ ਪਾਰਟੀ ਨੂੰ ਵੀ ਹੋਇਆ, ਰਾਈਟ। ਉਸ ਤੋਂ ਬਾਅਦ ਤੁਸੀਂ ਦੇਖੋ ਇੱਥੇ ਪੈਰ ਹੀ ਨਹੀਂ ਲੱਗੇ ਔਰ ਅਮਨ ਅਰੋੜਾ ਆਪ 'ਚ ਚਲਾ ਗਿਆ ਔਰ ਕੁਦਰਤੀ ਜ਼ਿਲ੍ਹਾ ਸੰਗਰੂਰ 'ਚ ਪਾਰਲੀਮੈਂਟ ਸੰਗਰੂਰ ਤੋਂ ਹੀ ਪੈਦਾ ਹੋਈ ਆਮ ਆਦਮੀ ਪਾਰਟੀ ਹੈ। ਐਸੇ ਕਰਕੇ ਹੀ ਹੈ ਕਿ ਪਹਿਲਾਂ ਵੀ 30,000 ਤੇ ਜਿੱਤਿਆ ਅਮਨ ਅਰੋੜਾ ਔਰ ਹੁਣ 75,000 ਤੇ ਜਿੱਤਿਆ ਸਾਰੇ ਪੰਜਾਬ ਤੋਂ ਵੱਧ ਵੋਟਾਂ ਨਾਲ, ਕਿਉਂਕਿ ਬਰਾਬਰ ਤੇ ਕੋਈ ਕੈਂਡੀਡੇਟ ਨਹੀਂ ਸੀ, ਨਾ ਅਕਾਲੀ ਦਲ ਦੀ ਗੱਲਬਾਤ ਰਹੀ, ਦੋ ਅਕਾਲੀ ਦਲ ਬਣ ਗਏ, ਢੀਂਡਸਾ ਗਰੁੱਪ ਅਲੱਗ ਹੋ ਗਿਆ, ਢੀਂਡਸਿਆਂ ਦੀ ਫਿਰ ਵੀ ਥੋੜ੍ਹੀ ਬਹੁਤ ਗੱਲ ਇੱਥੇ ਹੈਗੀ ਹੈ, ਤੋ ਉਸ ਕਰਕੇ ਕਾਂਗਰਸ ਦਾ ਵੀ ਬਾਹਰੋਂ ਕੈਂਡੀਡੇਟ ਆ ਗਿਆ, ਤੋ ਇਸ ਦਾ ਫਾਇਦਾ ਲਿਆ। ਹੁਣ ਕਾਂਗਰਸ 'ਚ ਆਏ ਹਾਂ, ਸੱਚੇ ਪਾਤਸ਼ਾਹ ਮਿਹਰ ਕਰੂ, ਕਾਂਗਰਸ ਤਗੜੀ ਹੋਊਗੀ।
ਜਿਵੇਂ ਹੁਣ ਕਾਂਗਰਸ ਜੁਆਇਨ ਕਰੀ ਹੈ ਬਾਈ ਭਾਜੀ, ਤੇ ਕੀ ਹੁੰਗਾਰਾ ਕੀ ਮਿਲ ਰਿਹਾ ਲੋਕਾਂ ਤੋਂ? ਕਿਉਂਕਿ ਮੈਂ ਦੇਖਿਆ ਤੁਹਾਡੇ ਲਈ ਸੁਨਾਮ ਜਦੋਂ ਤੁਸੀਂ ਹੁੰਦੇ ਹੋ ਬਹੁਤ ਸਾਰੇ ਲੋਕ ਆਉਂਦੇ ਨੇ, ਮਿਲਦੇ ਨੇ, ਹੈ ਨਾ? ਤਾਂ ਪੁਰਾਣੇ ਜਿਹੜੇ ਕਈ ਵਾਰੀ ਅਗਲਾ ਨਿਰਾਸ਼ ਹੋ ਕੇ ਬਹਿ ਜਾਂਦਾ, ਕਿਹੜੇ ਤੁਹਾਡੇ ਵਰਕਰ ਨੇ ਪੁਰਾਣੇ, ਹੁਣ ਕਿਵੇਂ ਦਾ ਹੌਸਲਾ ਕਿਵੇਂ ਉਹਨਾਂ ਦੇ?
ਹਾਂ, ਨਹੀਂ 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 ਗੁਰਮੁਖ ਜੀ, ਬੜਾ ਫਰਕ ਹੈ, ਬਹੁਤ ਫਰਕ ਹੈ। ਮੈਂ ਆਪ ਫੀਲ ਕਰਦਾ ਕਿਉਂਕਿ ਮੈਂ ਪਾਰਲੀਮੈਂਟ 'ਚ ਵੇਖਿਆ ਬਹੁਤ ਅਸੀਂ ਝੁੰਦਾ ਸਾਹਿਬ ਲਈ ਜ਼ੋਰ ਲਗਾਇਆ, ਇਕਬਾਲ ਸਿੰਘ ਝੁੰਦਾ ਬਹੁਤ ਹੀ ਨਿਹਾਇਤ ਸ਼ਰੀਫ, ਬੜੇ ਇਮਾਨਦਾਰ, ਅਗਾਂਹ ਵਧੂ ਉਹ ਲੀਡਰ ਹੈ। ਉਹਨਾਂ ਨਾਲ ਸਾਨੂੰ ਸੀ ਵੀ ਬਹੁਤ ਵਧੀਆ ਲੀਡਰ ਹੈ, ਲੋਕ ਉਹਨਾਂ ਦੀ ਬਾਂਹ ਫੜਨਗੇ, ਲੋਕ ਵੋਟਾਂ ਪਾਉਣਗੇ, ਪਰ ਸ਼ਾਇਦ ਅਕਾਲੀ ਦਲ ਦੀ ਵਜ੍ਹਾ ਨਾਲ ਜਾਂ ਕਿਸ ਵਜ੍ਹਾ ਨਾਲ ਵੋਟਾਂ ਨਹੀਂ ਪਈਆਂ। ਫਿਰ ਉਦੋਂ ਮਨ ਹੋਇਆ ਵੀ ਨਹੀਂ, ਹੁਣ ਅਕਾਲੀ ਦਲ 'ਚ ਫਿਊਚਰ ਨਹੀਂ ਹੈਗਾ, ਸੱਚੀ ਗੱਲ ਹੈ। ਔਰ ਜੋ ਸਲਾਹਾਂ ਦੇਣੀਆਂ ਸੀ ਸੁਖਬੀਰ ਸਿੰਘ ਬਾਦਲ ਜੀਆਂ ਨੂੰ, ਕੱਲਿਆਂ ਨੂੰ ਵੀ ਦਿੱਤੀਆਂ, ਮੀਟਿੰਗਾਂ 'ਚ ਵੀ ਦਿੱਤੀਆਂ, ਢੰਗ ਨਾਲ ਵੀ ਦਿੱਤੀਆਂ, ਸਿੱਧੀਆਂ ਵੀ ਦਿੱਤੀਆਂ, ਸਿੱਧੀਆਂ ਵੀ ਦਿੱਤੀਆਂ, ਪਰ ਨਹੀਂ, ਉਹਨਾਂ ਨੂੰ ਨਹੀਂ ਮੰਨਦੇ ਨਹੀਂ, ਉਹ ਮੰਨਦੇ ਨਹੀਂ।
ਮੰਨਦੇ ਨਹੀਂ ਉਹ?
ਉਹਨਾਂ ਦਾ ਆਪਣਾ ਸ਼ਾਇਦ ਹੋ ਸਕਦਾ ਉਹ ਠੀਕ ਹੋਣ, ਪਰ ਸਾਰਾ ਪੰਜਾਬ ਜਾਂ ਸਾਰੇ ਵਰਕਰ ਬਿਲਕੁਲ ਇਸ ਗੱਲ ਤੇ ਸੀ ਸੁਖਬੀਰ ਸਿੰਘ ਬਾਦਲ ਨੂੰ ਇੱਕ ਵਾਰੀ ਪਿੱਛੇ ਹਟ ਜਾਣਾ ਚਾਹੀਦਾ। ਸੋ ਫਿਰ ਮਨ ਕਰਕੇ ਆਪਦਾ ਇਨ ਟੱਚ ਤਾਂ ਪਹਿਲਾਂ ਹੀ ਸੀ ਸਾਡੇ ਕਾਂਗਰਸ ਪਾਰਟੀ ਦੇ ਲੀਡਰ, ਕਿਉਂਕਿ ਸਰਦਾਰ ਪ੍ਰਤਾਪ ਸਿੰਘ ਬਾਜਵਾ ਨਾਲ ਵੀ 40-42 ਸਾਲ ਦਾ ਪਿਆਰ ਹੈ ਪੁਰਾਣਾ, ਰਾਜਾ ਵੜਿੰਗ ਵੀ ਕਿਉਂਕਿ ਮੁਕਤਸਰ ਹੋਣ ਦੇ ਨਾਤੇ ਪੁਰਾਣਾ ਪਿਆਰ ਹੈ, ਤੋ ਇਨ ਟੱਚ ਤਾਂ ਸੀਗੀ। ਇਸ਼ਾਰਾ ਤਾਂ ਮੈਨੂੰ ਉੱਥੋਂ ਸੀ, ਪਰ ਪਹਿਲਾਂ ਮਨ ਨਹੀਂ ਸੀ, ਪਰ ਪਾਰਲੀਮੈਂਟ ਤੋਂ ਬਾਅਦ ਮਨ ਹੋਇਆ। ਔਰ ਖਾਸ ਕਰਕੇ 2 ਦਸੰਬਰ ਤੋਂ ਬਾਅਦ ਜੋ ਆਪਣੇ ਅਕਾਲ ਤਖਤ ਸਾਹਿਬ ਤੇ ਜੋ ਸਾਰਾ ਕੁਝ ਹੋਇਆ, ਔਰ ਉਸ ਤੋਂ ਬਾਅਦ ਜਿਹੜਾ ਉਹ ਚੀਜ਼ ਨੂੰ ਮੰਨਣਾ ਨਾ, ਮੁੱਕਰ ਜਾਣਾ ਜਾਂ ਜਥੇਦਾਰ ਸਾਹਿਬ ਦਾ ਫਾਰਗ ਕਰ ਦੇਣਾ, ਉਸ ਤੋਂ ਬਾਅਦ ਮੈਂ ਸਮਝਿਆ ਵੀ ਹੁਣ ਇੱਥੇ ਕੋਈ ਗੱਲ ਬਣਦੀ ਨਹੀਂ। ਉਹ ਮੈਂ ਉਦੋਂ ਬਿਆਨ ਵੀ ਦਿੱਤਾ ਸੀ ਇਹ ਗਲਤ ਕੀਤਾ, ਸੰਗਤ ਦੀਆਂ ਭਾਵਨਾਵਾਂ ਦੇ ਉਲਟਾ ਜਿਹੜਾ ਗਿਆਨੀ ਰਘਬੀਰ ਸਿੰਘ ਜੀ ਨੂੰ ਫਾਰਗ ਕੀਤਾ। ਤੇ ਉਦੋਂ ਫਿਰ ਮੈਂ ਮਨ ਬਣਾ ਕੇ ਪਾਰਟੀ ਨੂੰ ਕਿਹਾ ਵੀ ਮੈਂ ਜੁਆਇਨ ਕਰਨਾ ਚਾਹਨਾ, ਤੇ ਪਾਰਟੀ ਨੇ ਮੈਨੂੰ ਜੁਆਇਨ ਕਰਾਇਆ। ਔਰ ਮੈਂ ਦੇਖਦਾ ਕਿ ਬੜਾ ਵਰਕਰਾਂ ਦੇ ਵਿੱਚ, ਕਾਂਗਰਸ ਦੇ ਵਰਕਰਾਂ 'ਚ ਉਤਸ਼ਾਹ ਹੈ ਉਸ ਤੋਂ ਬਾਅਦ ਵੀ ਹਾਂ ਹੁਣ ਸਾਡੀ ਗੱਲ ਬਣੂਗੀ। ਔਰ ਬਹੁਤ ਮੇਰੀ ਐਕਟੀਵਿਟੀ ਖੁਦ ਦੀ ਬਹੁਤ ਵੱਧ ਗਈ ਹੈ। ਪਹਿਲਾਂ ਬੜਾ ਔਖਾ ਸੀਗਾ ਬੰਦਿਆਂ ਨੂੰ ਇਕੱਠਾ ਕਰਨਾ, ਹੁਣ ਐਕਟੀਵਿਟੀ ਵੱਧ ਗਈ। ਔਰ ਜਿਸ ਦਿਨ ਹਜੇ ਵੀ ਲੋਕਾਂ 'ਚ ਥੋੜ੍ਹਾ ਬਹੁਤ ਹੈ ਕਿ ਟਿਕਟ ਮਿਲਦੀ ਹੈ ਕਿ ਨਹੀਂ ਮਿਲਦੀ। ਲੋਕ ਆਪਣੀ ਥਾਂ ਤੇ ਠੀਕ ਹੈ ਕਿਉਂਕਿ ਇੰਨੀ ਵਾਰੀ ਨਹੀਂ ਮਿਲੀ, ਪਰ ਮੈਨੂੰ ਭਰੋਸਾ ਹੈ ਔਰ ਜਿਸ ਦਿਨ ਲੋਕਾਂ 'ਚ ਇਹ ਪਤਾ ਲੱਗ ਗਿਆ ਕਿ rajinder deepa ਨੂੰ ਟਿਕਟ ਮਿਲ ਰਹੀ ਹੈ, ਤੁਸੀਂ ਉਸ ਦਿਨ ਉਤਸ਼ਾਹ ਵੀ ਵੇਖਿਆ ਜੇ, ਉਸ ਦਿਨ ਹਵਾ ਵੀ ਵੇਖਿਆ ਜੇ ਕਿਸ ਤਰ੍ਹਾਂ ਬਦਲਦੀ। ਔਰ ਸੁਨਾਮ ਤੋਂ ਜਿਹੜੀ ਬਦਲੀ ਹਵਾ ਦਾ ਸਾਰੇ ਜ਼ਿਲ੍ਹੇ 'ਚ ਤਾਂ ਫਰਕ ਪਊਗਾ ਹੀ, ਪੰਜਾਬ 'ਚ ਫਰਕ ਪਊ, ਕਿਉਂਕਿ ਅਮਨ ਅਰੋੜਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ। ਜਦੋਂ ਲੱਗਿਆ ਕਿ ਹੁਣ ਉੱਥੇ ਮੁਕਾਬਲਾ ਹੈ, ਅਮਨ ਨੂੰ ਔਖਾ ਹੋ ਸਕਦਾ, ਤਾਂ ਉਹਦਾ ਫਰਕ ਪੰਜਾਬ 'ਚ ਪਊਗਾ ਜਿਸ ਦਿਨ ਕਲੈਰਿਟੀ ਹੋਈ।
ਜਿਵੇਂ ਤੁਸੀਂ ਨੇ ਟਿਕਟ ਦੀ ਗੱਲ ਕਰੀ, ਹਰ ਵਾਰ ਹੁੰਦਾ ਐਵੇਂ ਹੀ ਆ, ਸੇਮ ਹੀ।
ਹੂੰ
ਤੁਹਾਡੇ ਨਾਲ ਲੋਕ ਜੁੜੇ ਹੋਏ ਨੇ, ਅਗਲੇ ਨੂੰ ਲੱਗਦਾ ਕਿ ਦੀਪਾ ਜੀ ਟਿਕਟ ਲੈ ਕੇ ਜਾਣਗੇ, ਐਨ ਮੌਕੇ ਦੇ ਉੱਪਰ ਆ ਕੇ ਹੀ ਨਹੀਂ ਪਤਾ ਕਿਹੜਾ ਨਾਂ ਸੁਣਿਆ ਹੋਵੇ ਨਾ ਆਪਾਂ ਨੇ, ਉਹਨਾਂ ਨੂੰ ਕੋਈ ਟਿਕਟ ਮਿਲ ਜੇ ਜਾਂ ਕਿਸੇ ਹੋਰ ਨੂੰ ਮਿਲ ਜੇ।
ਹੂੰ
ਕੀ ਲੱਗਦਾ ਕਿ ਟਿਕਟ ਮਿਲੂ ਜਾਂ ਫਿਰ ਡਬਲ ਮਾਈਂਡ ਰੱਖਦੇ?
ਨਹੀਂ, ਠੀਕ ਹੈ, ਮੈਂ ਬਾਈ ਨੂੰ ਜਿੰਨਾ ਚਿਰ ਟਿਕਟ ਨਹੀਂ ਮਿਲਦੀ ਨਹੀਂ ਕਹਿ ਸਕਦੇ। ਵਾਕਿਆ ਪਿਛਲੀ ਪੰਜਾਂ ਵਾਰੀਆਂ 'ਚ ਮਿਲੀ ਨਹੀਂ, 25 ਸਾਲ ਬੜਾ ਵੱਡਾ ਹੁੰਦਾ ਹੈ।
ਵੈਸੇ ਭਾਜੀ ਬਹੁਤ ਵੱਡੀ ਗੱਲ ਹੁੰਦੀ ਆ 25 ਸਾਲ, ਤੁਸੀਂ ਮਤਲਬ ਕਿਵੇਂ ਆਪਾਂ ਗੱਲ ਕਰ ਰਹੇ ਹਾਂ ਵੀ ਟਿਕਟ ਨਹੀਂ ਮਿਲੀ ਹੈ ਨਾ, ਕਿਉਂਕਿ ਇੱਕ ਹੁੰਦਾ ਵੀ ਬੰਦੇ ਨੂੰ ਕੁਝ ਦਿਖਾਉਣ ਦਾ ਮੌਕਾ ਤਾਂ ਮਿਲੇ ਵੀ ਮੈਂ ਕਰ ਸਕਦਾ ਏਰੀਆ ਵਾਸਤੇ।
ਹਾਂ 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 20 ਸਾਲ ਕਹਿ ਲਓ, ਕਿਉਂਕਿ ਲਾਸਟ ਟਾਈਮ ਜਿਹੜਾ ਸੀ ਨਾ 2017 ਦੀ ਗੱਲ ਕਰੀਏ, ਉਦੋਂ ਜੇ ਆਪਾਂ ਇੱਕ ਇੱਕ ਵਾਰੀ ਗੱਲ ਕਰੀਏ, 2007 ਦੀ ਗੱਲ ਕਰੀਏ, ਕਿਉਂਕਿ 2002 ਦੇ ਵਿੱਚ ਜਦੋਂ ਸੋਨੀਆ ਅਰੋੜਾ ਨੂੰ ਟਿਕਟ ਮਿਲੀ, ਕਿਉਂਕਿ ਆਪਾਂ ਨੂੰ ਪਤਾ ਹੈ ਨਾ ਬਾਊ ਭਗਵਾਨ ਦਾਸ ਅਰੋੜਾ ਜੀ ਦੀ ਡੈਥ ਜਿਹੜੀ ਨਾ ਨੈਚੁਰਲ ਡੈਥ ਨਹੀਂ ਸੀ, ਅਨਨੈਚੁਰਲ ਡੈਥ ਸੀ।
ਹੂੰ ਹੂੰ
ਉਸ ਤੋਂ ਬਾਅਦ ਅਮਨ ਅਰੋੜੇ ਤੇ ਕੁਝ ਉਂਗਲ ਉੱਠੀ ਸੀਗੀ, ਰਾਈਟ, ਉਹਦੇ 'ਚ ਆਪਾਂ ਡਿਟੇਲ 'ਚ ਨਹੀਂ ਜਾਣਾ।
ਹੂੰ ਹੂੰ
ਤੇ ਹਾਈ ਕਮਾਂਡ ਨੂੰ ਵੀ ਸੀ ਵੀ ਲੋਕ ਇਹਦੇ ਖਿਲਾਫ ਹੈ, ਔਰ ਲੋਕ ਖਿਲਾਫ ਵੀ ਸੀ ਉਹਨਾਂ ਦੀ ਡੈਥ ਤੋਂ ਬਾਅਦ ਅਮਨ ਅਰੋੜੇ ਦੇ। ਹਾਲਾਂਕਿ ਅਮਨ ਅਰੋੜਾ ਉਦੋਂ ਐਲੀਜੀਬਲ ਸੀ, ਇਲੈਕਸ਼ਨ ਲੜ ਸਕਦਾ ਸੀ, ਪਰ ਮਾਤਾ ਜੀ ਨੂੰ ਟਿਕਟ ਦਿੱਤੀ ਹਾਈ ਕਮਾਂਡ ਨੇ, ਪਰਮੇਸ਼ਰੀ ਦੇਵੀ ਜੀ ਨੂੰ।
ਹੂੰ
2007 'ਚ ਪਰ ਲੋਕਾਂ ਦਾ ਗੁੱਸਾ ਘਟ ਗਿਆ ਸੀ, ਇਹ ਮੈਂ ਮੰਨਣਾ, ਤੇ ਹਾਈ ਕਮਾਂਡ ਨੂੰ ਇਸ ਚੀਜ਼ ਦਾ ਨਹੀਂ ਪਤਾ ਸੀ। 2002 'ਚ, ਸੌਰੀ 2002 'ਚ ਦੀ ਗੱਲ ਹੈ, ਬਾਊ ਜੀ ਦੀ ਡੈਥ ਹੋਈ 2000 'ਚ। 2002 'ਚ ਲੋਕਾਂ ਦਾ ਗੁੱਸਾ ਘਟ ਗਿਆ ਸੀ, ਲੋਕ ਚਾਹੁੰਦੇ ਸੀ ਇਹਨੂੰ ਟਿਕਟ ਮਿਲ ਜਾਂਦੀ, ਇਹ ਬੈਟਰ ਕੈਂਡੀਡੇਟ ਸੀ ਮੇਰੀ ਵਾਈਫ ਸੋਨੀਆ ਅਰੋੜਾ ਨਾਲੋਂ, ਉਦੋਂ ਜੇ ਇਹਨੂੰ ਟਿਕਟ ਮਿਲਦੀ।
ਹੂੰ ਹੂੰ
ਪਰ ਸਾਡੇ ਪਾਰਟੀ 'ਚ ਮੈਨੂੰ ਅਫਸੋਸ ਹੈ ਕਿ ਇਹ ਰਾਜਨੀਤੀ ਚੱਲਦੀ ਹੈ, ਵੱਡੇ ਲੀਡਰ ਵੇਖਦੇ ਹੈ ਕਿ ਮੇਰੇ ਨਾਲ ਕਿਹੜਾ ਕੈਂਡੀਡੇਟ ਹੈ, ਰਾਈਟ।
ਹੂੰ
ਉਦੋਂ ਅਮਨ ਅਰੋੜਾ ਸ਼ਾਇਦ ਹੋਰ ਧੜੇ 'ਚ ਸੀ, ਕਿਸੇ ਹੋਰ ਧੜੇ ਦੀ ਚੱਲੀ, ਉਹਨਾਂ ਨੇ ਟਿਕਟ ਸਾਨੂੰ ਦਵਾਤੀ, ਰਾਈਟ।
ਹੂੰ ਹੂੰ
2007 ਦੇ ਵਿੱਚ ਇਹ ਗੱਲ ਆ ਗਈ ਕਿ ਜੀ ਅਮਨ ਅਰੋੜਾ ਠੀਕ ਕੈਂਡੀਡੇਟ ਹੁੰਦਾ 2002 'ਚ, ਸੋਨੀਆ ਅਰੋੜਾ ਜਾਂ ਦੀਪਾ ਅਰੋੜਾ ਨਹੀਂ ਠੀਕ ਸੀ। ਉਦੋਂ ਕੰਮ ਨਹੀਂ ਵੇਖਿਆ ਗਿਆ ਕਿ 5 ਸਾਲ ਅਸੀਂ ਕੀ ਕੰਮ ਕੀਤਾ।
ਹੂੰ
ਉਦੋਂ ਅਮਨ ਅਰੋੜਾ ਨੂੰ ਦੇਤੀ, ਰਾਈਟ, ਕਿਉਂਕਿ ਅਮਨ ਅਰੋੜਾ ਨੇ ਕੁਝ ਵਾਅਦੇ ਕਰਕੇ ਵੀ ਆਪਦੇ ਭੈਣ ਦੇ ਖਿਲਾਫ ਇਲੈਕਸ਼ਨ ਲੜਿਆ ਸੀਗਾ, ਇਸ ਵਾਸਤੇ ਮੈਂ ਵੀ ਇਲੈਕਸ਼ਨ ਲੜਿਆ ਤੇ ਅਮਨ ਅਰੋੜਾ ਹਾਰ ਗਿਆ।
ਹੂੰ
2012 'ਚ ਫਿਰ ਚਲੋ ਇਹਦਾ ਜੁਗਾੜ ਬਣ ਗਿਆ ਜਾਂ ਜੋ ਸਿਸਟਮ ਚੱਲਦਾ ਪਾਰਟੀਆਂ 'ਚ ਕਈ ਵਾਰ ਚੱਲ ਜਾਂਦਾ ਲੀਡਰਾਂ 'ਚ, ਉਹ ਬਣ ਗਿਆ।
ਹੂੰ
2012 'ਚ ਵੀ ਇਹਨੂੰ ਮਿਲ ਗਈ। ਤੇ 2017 'ਚ ਇਹਨੂੰ ਪਤਾ ਲੱਗ ਗਿਆ ਸੀ ਮੇਰੇ ਤੋਂ ਵੱਧ ਦਿੱਲੀ ਇਹ ਵੱਧ ਕਨੈਕਟਡ ਸੀਗਾ, ਤੇ ਵੀ ਹੁਣ ਟਿਕਟ ਪਾਰਟੀ ਨੇ ਦੇਣੀ ਨਹੀਂ ਸੀ, ਪਰਿਵਾਰ 'ਚ ਨਹੀਂ ਦੇਣੀ, ਤੋ ਇਹਨੇ ਪਹਿਲਾਂ ਉਧਰ ਮੂੰਹ ਕਰ ਲਿਆ ਆਮ ਆਦਮੀ ਪਾਰਟੀ 'ਚ।
ਹੂੰ
ਉਦੋਂ ਵੀ ਜਿਹੜਾ 2017 ਦੀ ਗੱਲ ਫਿਰ ਮੈਂ ਕਰਾਂ ਤੇ ਉਦੋਂ ਸਾਰੀ ਬਾਗਡੋਰ ਸੀਗੀ ਕੈਪਟਨ ਅਮਰਿੰਦਰ ਸਿੰਘ ਦੇ ਹੱਥ, ਕਿਉਂਕਿ 2014-15 'ਚ ਜਦੋਂ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਪਾਸੇ ਕਰਕੇ ਕੈਪਟਨ ਅਮਰਿੰਦਰ ਸਿੰਘ ਬਣੇ ਹੈ, ਉਦੋਂ ਹਾਈ ਕਮਾਂਡ ਨਾਲ ਇੱਕੋ ਹੀ ਗੱਲ ਬਣ ਕੇ ਵੀ ਤੁਸੀਂ ਸਰਕਾਰ ਬਣਾਉਣੀ ਹੈ, ਮੈਂ ਬਣਾਉਂਗਾ, ਟਿਕਟਾਂ ਮੈਂ ਦਊਂਗਾ। ਕੈਪਟਨ ਅਮਰਿੰਦਰ ਸਿੰਘ ਨੇ ਹੀ ਸ਼ਰਤ ਰੱਖੀ ਸੀ। ਹਾਈ ਕਮਾਂਡ ਵੀ ਕਹਿੰਦੀ ਠੀਕ ਆਪਾਂ ਸਰਕਾਰ ਬਣਾਉਣੀ ਹੈ, ਜੋ ਕੈਪਟਨ ਸਾਹਿਬ ਕਹਿੰਦੇ ਆ ਕਰ ਲਓ।
ਹੂੰ
ਉਸ ਦੇ ਵਿੱਚ ਕਿਉਂਕਿ ਮੇਰਾ ਪ੍ਰਤਾਪ ਸਿੰਘ ਸ਼ਾਇਦ ਇੱਕ ਕਾਰਨ ਹੀ ਹੋ ਸਕਦਾ ਨਾ ਟਿਕਟ, ਆਪਾਂ ਕਾਰਨ ਦੇਖ ਰਹੇ ਹਾਂ ਨਾ ਕਿਉਂ ਨਹੀਂ ਮਿਲੀ।
ਹੂੰ ਬਿਲਕੁਲ ਬਿਲਕੁਲ।
ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਨਾਲ ਮੇਰਾ ਕਿਉਂਕਿ ਯੂਨੀਵਰਸਿਟੀ ਤੋਂ, ਯੂਥ ਕਾਂਗਰਸ ਵੇਲੇ ਤੋਂ, ਕਾਂਗਰਸ ਵੇਲੇ ਤੋਂ ਮੇਰਾ ਬੜਾ ਪਿਆਰ ਔਰ ਨਿੱਜੀ ਵੀ ਰਿਹਾ ਹੈ, ਪਰਿਵਾਰਿਕ ਵੀ ਰਿਹਾ, ਅਸੀਂ ਜੁੜੇ ਰਹੇ ਹਾਂ, ਨੇੜਿਓਂ ਕੰਮ ਵੀ ਕੀਤਾ, ਤੇ ਮੈਂ ਪਸੰਦ ਵੀ ਕਰਦਾ ਸੀ ਉਹਨਾਂ ਨੂੰ। ਤੇ ਉਹ ਵੀ ਇੱਕ ਕਾਰਨ ਹੋ ਸਕਦਾ ਵੀ ਜਿਹੜੇ ਪ੍ਰਤਾਪ ਸਿੰਘ ਬਾਜਵਾ ਦੇ ਨੇੜੇ ਬੰਦੇ ਉਹਨਾਂ ਦਾ ਕੱਟਿਆ ਜਾਵੇ। ਇਸ ਵਾਸਤੇ ਬਾਹਰੋਂ ਇੱਕ ਲੇਡੀ ਲਿਆ ਕੇ ਵੀ ਲੇਡੀਜ਼ ਨੂੰ ਕਾਂਗਰਸ ਪਾਰਟੀ ਪਸੰਦ ਕਰਦੀ ਹੈ, ਮੌਕੇ ਤੇ ਕੋਟਾ ਪੂਰਾ ਕਰਨ ਵਾਸਤੇ, ਇਸ ਵਾਸਤੇ ਉਹ ਦਮਨ ਥਿੰਦ ਬਾਜਵਾ ਲਿਆਏ ਕੈਪਟਨ ਸਾਹਿਬ, ਮੌਕੇ ਤੇ ਉਹਨਾਂ ਨੂੰ ਦੇਤੀ। ਉਸ ਚੀਜ਼ ਦਾ ਮੈਨੂੰ ਐ ਕਿ ਇਹ ਮੇਰਾ ਗੁੱਸਾ ਸੀਗਾ ਜਿਹਦੀ ਵਜ੍ਹਾ ਨਾਲ ਮੈਂ ਆਜ਼ਾਦ ਲੜਿਆ ਕਿ ਯਾਰ ਛਾਤੀ ਤੇ ਤਾਂ ਖਾਵਾਂਗੇ, ਪਿੱਠ ਤੇ ਨਹੀਂ ਖਾਂਦੇ, ਲੜਾਈ ਤਾਂ ਲੜ ਕੇ ਹੀ ਸ਼ਹੀਦ ਹੋਵਾਂਗੇ, ਐਵੇਂ ਨਹੀਂ ਹੱਥ ਨਹੀਂ ਖੜੇ ਕਰਦੇ। ਮੈਂ ਉਸ ਚੱਕਰ ਦੇ ਵਿੱਚ ਇਲੈਕਸ਼ਨ ਲੜਿਆ, ਸ਼ਾਇਦ ਮੇਰਾ ਉਹ ਨਹੀਂ ਕਰਨਾ ਚਾਹੀਦਾ ਸੀ ਮੈਨੂੰ। ਸੋ ਇਸ ਇਹ ਵਜ੍ਹਾ ਰਹੀ ਹੈ।
ਕਹਿੰਦੇ ਦੀਪੇ ਦੇ ਵੀ ਕੱਟੜ ਕਹਿੰਦੇ ਵੀ ਸਮਰਥਕ ਨੇ ਜਿਹੜੇ ਹੈਗੇ ਨੇ, ਵੀ ਕਿਵੇਂ ਤੁਸੀਂ ਕਹਿ ਰਹੇ ਵੀ ਆਜ਼ਾਦ ਲੜ ਕੇ ਵੀ ਲੋਕ ਇੰਨੀਆਂ ਵੋਟਾਂ ਪਾ ਗਏ, ਤਾਂ ਵੀ ਇੱਕ ਤੁਹਾਡੇ ਨਾਲ ਉਹ 'ਚ ਤਾਂ ਕੋਈ ਸ਼ੱਕ ਨਹੀਂ ਵੀ ਤੁਹਾਡੇ ਨਾਲ ਹਲਕੇ ਦੇ ਜਿਹੜੇ ਲੋਕ ਨੇ ਜੁੜੇ ਹੋਏ ਨੇ।
ਹਾਂ
ਤੇ ਹੁਣ ਭਾਜੀ ਜਿਵੇਂ ਮੈਂ ਗੱਲ ਕਰਾਂ ਜਾਂਦੇ ਜਾਂਦੇ ਵੀ ਕਿਹੜੇ ਕੰਮ ਨੇ ਸੁਨਾਮ ਦੇ ਵਿੱਚ, ਕੀ ਲੱਗਦਾ ਕਿਵੇਂ ਅਮਨ ਅਰੋੜਾ ਜੀ ਨੇ ਜਿਹੜੇ ਹਨਾ, ਬਹੁਤ ਵੱਡੀ ਪਾਵਰ ਹੈ ਇਹਨਾਂ ਦੇ ਹੱਥ 'ਚ ਇਸ ਸਮੇਂ, ਹੋ ਰਹੇ ਨੇ ਕੰਮ ਉਸ ਤਰੀਕੇ ਨਾਲ ਜਾਂ ਨਹੀਂ ਹੋ ਰਹੇ?
ਹਾਂ, ਕੰਮ ਤਾਂ ਦੇਖੋ ਰੂਟੀਨ ਹੀ ਵਾਲੇ ਹੋ ਰਹੇ ਆ ਨਾ।
ਹੂੰ
ਜੇ ਹੁਣ ਤੁਸੀਂ ਉੱਥੇ ਕੋਈ ਸਟੇਡੀਅਮ ਦੀ ਗੱਲ ਕਰ ਰਹੇ ਹੋ, ਪਿੰਡਾਂ ਦੇ ਵਿੱਚ ਸੈਂਟਰ ਦਾ ਪੈਸਾ ਲਾ ਰਹੇ ਹੋ, ਚੰਗੀ ਗੱਲ ਹੈ, ਜਿਹੜਾ ਵੀ ਕੰਮ ਹੋ ਰਿਹਾ ਮੈਂ ਐਪਰੀਸ਼ੀਏਟ ਕਰਦਾ।
ਹੂੰ ਹੂੰ
ਪਰ ਕਈ ਕੰਮ ਐਸੇ ਵੀ ਇੱਥੇ ਹੋਏ ਆ ਜਿਹੜੇ ਜਿਨ੍ਹਾਂ ਦੀ ਲੋੜ ਨਹੀਂ ਸੀ। ਹੁਣ ਇੱਥੇ ਇੱਕ ਟਰੈਕ ਬਣਾਇਆ ਹੈ ਨਾ, ਸਵੇਰੇ ਕਹਿੰਦੇ ਸੈਰ ਕਰਿਆ ਕਰਾਂਗੇ ਨਾਲੇ ਦੇ ਨਾਲ ਨਾਲ, ਨਾ ਕੋਈ ਉੱਥੇ ਜਾਂਦਾ, 70 ਲੱਖ ਰੁਪਈਆ ਲਾਤਾ, ਲੋਕ ਐਲੀਗੇਸ਼ਨ ਲਗਾਉਂਦੇ ਆ, ਕਿਸੇ ਕਲੋਨੀ ਦਾ ਸ਼ਾਇਦ ਫਾਇਦਾ ਕਰਨਾ ਸੀ ਤਾਂ ਕਰਤਾ ਜੀ, ਕੋਈ ਉੱਥੇ ਬੰਦਾ ਨਹੀਂ ਜਾਂਦਾ।
ਇੱਧਰ ਹਾਂਜੀ। ਹੂੰ ਹੂੰ
ਆਹ ਕਹਿੰਦੇ ਜੀ ਅਸੀਂ ਜੀ ਸ਼ੈੱਡ ਉੱਤੇ ਪਾਤਾ ਜੀ, ਇੱਥੇ ਅੰਡਰ ਬ੍ਰਿਜ ਦੇ ਉੱਤੇ ਪਾਣੀ ਨਹੀਂ ਜਾਇਆ ਕਰੂਗਾ। ਹਾਂਜੀ, ਅਸੀਂ ਬੜਾ ਪ੍ਰਬੰਧ ਕੀਤਾ, ਉਹ ਪਾਣੀ ਨਾਲ ਭਰ ਜਾਂਦਾ, ਰਾਈਟ। ਉਹ ਸਰ ਉਹ ਹੈਗਾ।
ਵੇਸਟ ਆਫ ਮਨੀ ਹੋ ਗਿਆ ਤਾਂ ਖਰਾਬ ਹੋ ਗਿਆ ਕੰਮ ਸਾਰਾ।
ਆਹ ਪੁਰਾਣੀ ਮੰਡੀ ਸੀਗੀ ਪਹਿਲਾਂ, ਇੱਥੇ ਸ਼ੈੱਡ should ਬਣਾ ਕੇ ਪੁਰਾਣੀ ਮੰਡੀ ਜਿਹੜੀ ਸੌਰੀ ਸਬਜ਼ੀ ਮੰਡੀ ਬਣਾਉਣੀ ਚਾਹੀਦੀ ਸੀ।
ਸਬਜ਼ੀ ਮੰਡੀ। ਹੂੰ
ਹੁਣ ਪਹਿਲਾਂ ਤੋਂ ਥੜਿਆਂ ਤੇ ਪੂਰਾ ਪੈਸਾ ਲਾਤਾ, ਫਿਰ ਹੁਣ ਪੱਟੋ ਪਟਾਈ ਕਰਕੇ ਉਹ ਸ਼ੈੱਡ ਵਾਲਾ ਕੰਮ ਸ਼ੁਰੂ ਕਰਤਾ। ਇਸ ਵਾਸਤੇ ਮਤਲਬ ਕਈ ਕਾਹਲੀ ਦੇ ਵਿੱਚ ਜਾਂ ਬਿਨਾਂ ਸੋਚੇ ਤਾਂ ਕੰਮ ਹੋ ਰਹੇ ਹੈ, ਰਾਈਟ। ਪਰ ਇਹ ਰੂਟੀਨ ਦੇ ਕੰਮ ਹੈ, ਕੋਈ ਇਹ ਸਾਰੇ ਹਲਕਿਆਂ 'ਚ ਹੀ ਹੋ ਰਹੇ ਹੈ। ਪਰ ਜਿਸ ਤਰ੍ਹਾਂ ਦੀ ਪਾਵਰ ਹੈ, ਜਿਸ ਤਰ੍ਹਾਂ ਦੀ ਲੋਕਾਂ ਨੂੰ ਉਮੀਦ ਸੀ, ਜਿਸ ਤਰ੍ਹਾਂ ਬਾਬੂ ਭਗਵਾਨ ਦਾਸ ਅਰੋੜਾ ਜੀ MLA ਹੋ ਕੇ ਜਾਂ ਚਲੋ ਮੰਤਰੀ ਵੀ ਬਣੇ, ਉਹ ਕੰਮ ਕਰ ਗਏ, ਉਸ ਨਾਲ ਤਾਂ ਬਹੁਤ ਵੱਧ ਪਾਵਰ ਹੈ। ਜਾਂ ਅਸੀਂ ਤਾਂ ਇੱਕ ਹਲਕਾ ਇੰਚਾਰਜ ਸੀ, ਮੇਰੀ ਵਾਈਫ ਹਲਕਾ, ਬੜੀਆਂ ਵੱਧ ਵੋਟਾਂ ਤੇ ਹਾਰੇ ਸੀ ਅਸੀਂ, ਤੇ ਉਦੋਂ ਜਿਹੜੇ ਅਸੀਂ ਕੰਮ ਕੀਤੇ, ਔਰ ਅਸੀਂ ਦਾਅਵੇ ਨਾਲ ਕਹਿੰਦੇ ਹਾਂ ਕਿ ਇੱਕ ਵੀ ਵਰਕਰ ਉਦੋਂ ਦਾ ਜਾਂ ਅੱਜ ਤੱਕ ਦਾ ਨਾਰਾਜ਼ ਹੋਵੇ ਕਿਸੇ ਕੰਮ ਤੋਂ, ਕਿਸੇ ਨੂੰ ਲਾਰਾ ਲਾਇਆ ਹੋਵੇ, ਝੂਠ ਬੋਲਿਆ ਹੋਵੇ, ਪੈਸੇ ਦਾ ਲੈਣ ਦੇਣ ਕੀਤਾ ਹੋਵੇ, ਜ਼ਿੰਮੇਵਾਰ ਆ।
ਹੂੰ
ਤੇ ਅਮਨ ਅਰੋੜਾ ਇਹ ਗੱਲ ਕਹਿ ਦੇ, ਵੀ ਕੋਈ ਸਾਡੇ ਨਾਲ ਵਰਕਰ ਨਾਰਾਜ਼ ਹੋਵੇ ਕਿ ਪੈਸੇ ਦਾ ਲੈਣ ਦੇਣ ਮੇਰੇ ਦਫ਼ਤਰ 'ਚ ਜਾਂ ਮੇਰੇ ਨਾਲ ਦਿਆਂ ਨੇ ਨਾ ਕੀਤਾ ਹੋਵੇ ਤੇ ਉਹ ਜ਼ਿੰਮੇਵਾਰ ਹੈ ਤੇ ਪਤਾ ਲੱਗ ਜੂਗਾ। ਸੋ ਇਹ ਫਰਕ ਹੈ। ਇੱਕ ਦਿਲੋਂ ਇੱਕ ਪਰਿਵਾਰਕ ਮੈਂਬਰ ਤੌਰ ਤੇ ਕੰਮ ਕਰਨਾ, ਇੱਕ ਤੁਸੀਂ ਆਪਦਾ ਐਵੇਂ ਵੋਟਰ ਸਮਝਣਾ ਹੀ ਮੌਕੇ ਤੇ ਇਹਨਾਂ ਨੂੰ ਕਰ ਲਾਂਗੇ ਰਾਜੀ, ਹੁਣ ਪਰਵਾਹ ਨਾ ਕਰੋ, ਚੰਡੀਗੜ੍ਹ ਨਾਲ ਪਿਆਰ ਹੋ ਜਾਣਾ, ਇੱਥੇ ਤੁਸੀਂ ਰੁਕਣਾ ਨਹੀਂ, ਰਹਿਣਾ ਨਹੀਂ, ਆਪਦਾ ਸਾਰਿਆਂ ਨੂੰ ਉਹੀ ਸਮਝਣਾ।
ਹੁੰਦਾ ਹੀ ਇਹ ਕੰਮ ਜੀ।
ਸੋ ਇਹ ਫਰਕ ਹੈ। ਮੈਂ ਸਮਝਦਾ ਆਉਣ ਵਾਲੇ ਟਾਈਮ 'ਚ ਦਿਖੂਗਾ ਤੁਹਾਨੂੰ 6 ਮਹੀਨਿਆਂ 'ਚ।
ਕਿਹੜੇ ਕਿਹੜੇ ਕੰਮ ਨੇ ਜੀ ਕਿ ਦਿਮਾਗ 'ਚ ਹੁੰਦੇ ਨੇ ਵੀ ਸੁਨਾਮ ਦੇ ਕਰਨ ਵਾਲੇ? ਜਿਵੇਂ ਤੁਸੀਂ ਬਹੁਤ ਨੇੜੇ ਤੋਂ ਦੇਖਦੇ ਹੋ ਸੁਨਾਮ ਨੂੰ, ਵੀ ਮੇਨ ਜ਼ਰੂਰਤਾਂ ਕਿਹੜੀਆਂ ਤੁਹਾਡੇ ਦਿਮਾਗ 'ਚ ਆਉਣ ਵੀ ਮੈਂ ਜਿੱਦਾਂ ਪਾਵਰ 'ਚ ਆਉਣਾ ਕਿਸੇ ਤਾਂ ਇਹ ਕੰਮ ਨੇ ਜਿਹੜੇ ਅਸੀਂ ਕਰਾਂਗੇ ਸਭ ਤੋਂ ਪਹਿਲਾਂ, ਹੈਗੇ ਨੇ ਕੋਈ?
ਦੇਖੋ, ਸੁਨਾਮ ਦੇ ਕੰਮ ਤਾਂ ਦੇਖੋ, ਇਹ ਇੱਕ ਹੈਰੀਟੇਜ ਸਿਟੀ ਹੋਣਾ ਚਾਹੀਦਾ।
ਹੂੰ
ਸ਼ਹੀਦ ਊਧਮ ਸਿੰਘ ਜੀ ਦੀ ਜਨਮ ਧਰਤੀ ਹੈ। ਸਰਕਾਰਾਂ ਕੋਲ ਬੜੇ ਪੈਸੇ ਹੈ, ਸੈਂਟਰ ਕੋਲ ਇਸ ਵਾਸਤੇ ਬਹੁਤ ਪੈਸੇ ਹੈ। ਜੇ ਕੋਈ ਪ੍ਰੋਪਰ ਪ੍ਰਪੋਜ਼ਲ ਬਣੇ ਔਰ ਸੈਂਟਰ 'ਚ ਤੁਹਾਡਾ ਹੱਥ ਪੈਂਦਾ ਹੋਵੇ ਜਾਂ ਦਿੱਤੀ ਹੋਵੇ, ਤਾਂ ਇਸ ਵਾਸਤੇ ਇੱਕ ਵੱਡਾ ਪ੍ਰੋਜੈਕਟ ਆਉਣਾ ਚਾਹੀਦਾ।
ਹੂੰ
ਜਿਵੇਂ ਕੋਈ ਖਟਕੜ ਕਲਾਂ ਵਾਸਤੇ ਵੀ ਆਇਆ ਹੋਇਆ ਹੈ, ਹੋਰਾਂ ਸ਼ਹਿਰਾਂ ਵਾਸਤੇ ਵੀ ਆਇਆ ਹੈ।
ਹੂੰ
ਇਹਨੂੰ ਜਿਵੇਂ ਤੁਸੀਂ ਬੜੀ ਉਸ ਤਰ੍ਹਾਂ ਦੀ ਵੱਡਾ ਪ੍ਰੋਜੈਕਟ ਆਉਣਾ ਚਾਹੀਦਾ, ਕਰੋੜਾਂ 'ਚ ਇੱਥੇ ਦੀ ਆਉਣੀ ਚਾਹੀਦੀ ਹੈ ਗ੍ਰਾਂਟ, ਜਿਹਦੇ ਨਾਲ ਸ਼ੁਰੂ ਤੋਂ ਲੈ ਕੇ ਇਹਦਾ ਸੋਹਣਾ ਕੰਮ ਹੋਵੇ, ਇਹਨਾਂ ਦੇ ਸੀਵਰੇਜ ਦਾ, ਪੀਣ ਵਾਲੇ ਪਾਣੀ ਦਾ, ਸੜਕਾਂ ਦਾ, ਰੋਜ਼-ਰੋਜ਼ ਟੁੱਟਦੀਆਂ, ਰੋਜ਼ ਮਾੜਾ ਕੰਮ ਹੁੰਦਾ ਹੈ, ਕਰਪਸ਼ਨ ਹੈ। ਫਿਰ ਜਿਹੜਾ ਇੱਕ ਵਿੱਚ ਜ਼ਮੀਨ ਉਹ ਪੁਲਿਸ ਦੀ ਪਈ ਹੈ, ਜਿਹਦਾ ਰੋਲਾ ਹੈ, ਸ਼ਾਇਦ ਕੋਰਟ 'ਚ ਚੱਲ ਰਿਹਾ, ਉਹ ਸੁਲਝਾ ਕੇ ਉਹਨੂੰ ਸਾਫ਼ ਸਫਾਈ ਨਾਲ ਥੋੜ੍ਹਾ ਬਰੀਥਿੰਗ ਸਪੇਸ ਦੇ ਕੇ ਉੱਥੇ ਜੋ ਵੀ ਬਹੁਤ ਵਧੀਆ ਪਲਾਨ ਬਣ ਸਕਦਾ, ਉੱਥੇ ਇਹ ਲੌਨਸ ਬਣ ਸਕਦੇ, ਉੱਥੇ ਮਾਰਕੀਟ ਬਣ ਸਕਦੀ, ਉੱਥੇ ਪਾਰਕਿੰਗ ਬਣ ਸਕਦੀ, ਉੱਥੇ ਓਪਨ ਏਅਰ ਥੀਏਟਰ ਬਣ ਸਕਦਾ ਹੈ, ਉੱਥੇ ਗੰਦ ਵੀ ਚੱਕਿਆ ਜਾਵੇ, ਸਫਾਈ ਵੀ ਹੋਵੇ।
ਹੂੰ ਹੂੰ
ਇਸੇ ਤਰ੍ਹਾਂ ਹੀ ਸੀਤਾਸਰ ਮੰਦਿਰ ਦਾ ਵੀ ਇਸ਼ੂ ਹੈ, ਰਾਈਟ? ਉਹ ਵੀ ਇੰਨੀ ਜਗ੍ਹਾ ਪਈ ਹੈ, ਹੈ ਨਾ? ਉੱਥੇ ਵੀ ਜਿਹੜਾ ਭਾਈਚਾਰਾ, ਬਰਾਦਰੀ ਆਪਸ 'ਚ ਬਹਿ ਕੇ ਕੋਈ ਕਿਸੇ ਤਰ੍ਹਾਂ ਨੇੜੇ ਲਾ ਕੇ ਸਰਕਾਰ ਤੋਂ ਪੈਸੇ ਲਿਆ ਕੇ ਉੱਥੇ ਬਹੁਤ ਖੂਬਸੂਰਤ ਸ਼ਹੀਦ ਊਧਮ ਸਿੰਘ ਜੀ ਦੀ ਯਾਦ ਦੇ ਵਿੱਚ ਬੜਾ ਕੁਝ ਉੱਥੇ ਬਣ ਸਕਦਾ ਹੈ, ਹੈ ਨਾ? ਬਹੁਤ ਕੁਝ ਬਣ ਸਕਦਾ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਹੈ ਜਿਹੜੀਆਂ ਬਣਨ, ਔਰ ਖਾਸ ਕਰਕੇ ਪੀਣ ਵਾਲੇ ਪਾਣੀ ਦਾ, ਸੀਵਰੇਜ ਦਾ। ਅੱਜ 75 78 ਸਾਲ ਹੋ ਗਏ ਸਾਨੂੰ ਆਜ਼ਾਦ ਹੋਏ, ਪੀਣ ਵਾਲੇ ਪਾਣੀ ਪਿੱਛੇ ਅਸੀਂ ਤਰਸਦੇ ਹਾਂ, ਸਾਡੇ ਬਿਮਾਰੀਆਂ ਫੈਲਦੀਆਂ। ਅੱਜ ਕੀ ਹਾਲ ਹੋਇਆ? ਸਿਰਫ ਇਹ ਕਿ ਸ਼ਾਇਦ ਸਫਾਈ ਨਹੀਂ ਸੀ ਪ੍ਰੋਪਰ, ਅਸੀਂ ਐਡਵਰਟੀਜ਼ਮੈਂਟ ਨਹੀਂ ਕੀਤੀ, ਇੰਨਾ ਬਿਮਾਰੀ ਨੇ ਬੁਰਾ ਹਾਲ ਕੀਤਾ ਸੁਨਾਮ 'ਚ।
ਬਿਮਾਰੀ ਨੇ ਬਹੁਤ ਬੁਰਾ ਹਾਲ ਕਰਿਆ ਜੀ ਉਰੇ।
ਕਿਹੜਾ ਘਰ ਹੈ ਜਿਹੜਾ ਅੱਜ ਵੀ ਸਰੀਰ ਤੋਂ ਸੌਖਾ ਹੋਵੇ? ਸੋ ਇਹ ਚੀਜ਼ਾਂ ਦਾ ਧਿਆਨ ਟਾਈਮ ਨਾਲ ਦੇਵੇ ਸਰਕਾਰਾਂ, ਕਰਪਸ਼ਨ ਨਾ ਹੋਵੇ, ਸਿੱਧੇ ਕੰਮ ਹੋਣ ਪੁਲਿਸ ਦੇ ਵਿੱਚ, ਥਾਣੇ 'ਚ, ਬਿਜਲੀ ਬੋਰਡ ਦੇ ਵਿੱਚ, ਤਹਿਸੀਲਾਂ ਦੇ ਵਿੱਚ।
ਬਿਲਕੁਲ।
ਅਫਸਰ ਨੂੰ ਘੱਟੋ ਘੱਟ ਡਰ ਹੋਵੇ ਕੋਈ ਉੱਤੇ ਬੈਠਾ ਹੈ, ਜੇ ਪੈਸਾ ਲਿਆ ਤੇ ਕੰਨ ਨੂੰ ਫੋਨ ਲਾ ਦੇਣਾ, ਇੰਨਾ ਨੂੰ ਡਰ ਹੋਣਾ ਚਾਹੀਦਾ।
ਹੂੰ
ਇਹ ਡਰ ਨਹੀਂ ਹੈਗਾ ਅੱਜ। ਇਹ ਇਸੇ ਕਰਕੇ ਇਹ ਸਰਕਾਰ ਲਿਆਏ ਸੀ ਲੋਕ ਕਿ ਇਹ ਰਵਾਇਤੀ ਪਾਰਟੀਆਂ ਨੇ ਤੋਂ ਲੋਕ ਤੰਗ ਸੀ ਵੀ ਇਹ ਕੁਝ ਨਵਾਂ ਲਿਆਉਣਗੇ, ਪਰ ਉਸ ਤੋਂ ਵੱਧ ਕਰਪਸ਼ਨ ਹੈ, ਆਪਾਂ ਦੇਖ ਹੀ ਰਹੇ ਹਾਂ।
ਹੂੰ
ਉਵੇਂ ਨਸ਼ੇ ਹੈ, ਨਸ਼ੇ ਖਤਮ ਹੋ ਸਕਦੇ ਹੈ ਨੀਅਤ ਸਾਫ਼ ਹੋਵੇ। ਤੁਹਾਡੀ ਮੈਂ ਬਿਲਕੁਲ ਮੰਨਣਾ, ਜੇ ਲੀਡਰ ਆਪ ਇਮਾਨਦਾਰ ਹੈ ਨਾ, 100% ਜਾਂ 90%, ਤਾਂ 50%, 40% ਥੱਲੇ ਕਰਪਸ਼ਨ ਨਾਲ ਦੀ ਨਾਲ ਖਤਮ ਹੋ ਜਾਊ।
ਹੋ ਜਾਂਦੀ।
ਅਫਸਰ ਸਮਝ ਜਾਂਦੇ ਹੈ ਕਿ ਲੀਡਰ ਆ ਚਾਹੁੰਦਾ ਹੈ, ਰਾਈਟ? ਉੱਤੋਂ ਤੁਹਾਡਾ ਸੀਐਮ ਦਾ ਹੱਥ ਹੋਵੇ, ਤੁਹਾਡੀ ਹੋਵੇ ਇਮਾਨਦਾਰੀ, ਕੰਮ ਕਰਨ ਦਾ ਜਜ਼ਬਾ ਹੋਵੇ, ਜਨੂਨ ਹੋਵੇ, ਤੁਸੀਂ ਵੇਖੋ ਲੋਕਾਂ ਨੂੰ ਕਿਵੇਂ ਰਾਹਤ ਮਿਲਦੀ ਹੈ, ਕਿਵੇਂ ਪਤਾ ਲੱਗਦਾ ਹੈ ਕਿ ਐਮਐਲਏ ਕੀ ਹੁੰਦਾ।
ਬਿਲਕੁਲ ਸਹੀ ਗੱਲ ਹੈ। ਬਿਲਕੁਲ
ਸੋ ਮੇਰਾ ਹੈ, ਮੈਨੂੰ ਸ਼ੌਂਕ ਵੀ ਹੈ ਔਰ ਮੈਨੂੰ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਲੋਕਾਂ ਦਾ ਵੀ, ਸੱਚੇ ਪਾਤਸ਼ਾਹ ਨੇ ਕਦੀ ਮੌਕਾ ਦਿੱਤਾ ਤੇ ਦੱਸਾਂਗੇ, ਵਿਖਾਵਾਂਗੇ ਕਿ ਐਵੇਂ ਕੰਮ ਹੁੰਦੇ ਆ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ ਗੱਲਬਾਤ ਕਰਨ ਵਾਸਤੇ। ਕੋਈ ਜਾਂਦੇ ਜਾਂਦੇ ਕੋਈ ਗੱਲਬਾਤ ਕੋਈ ਸੁਨਾਮ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਹੋ, ਕੋਈ ਸੁਨੇਹਾ ਹੋਵੇ?
Thank you. ਨਹੀਂ, ਬਸ ਸੁਨਾਮ ਦਾ ਤਾਂ ਬਹੁਤ ਪਿਆਰ ਮਿਲਿਆ, ਉਸੇ ਪਿਆਰ ਕਰਕੇ ਦੇਖੋ ਲੋਕ ਤਾਂ ਸੁਨਾਮੋਂ ਜਦੋਂ ਚੰਡੀਗੜ੍ਹ ਜਾਣ ਆਉਂਦੇ ਨਹੀਂ, ਅਸੀਂ ਚੰਡੀਗੜ੍ਹ ਛੱਡ ਕੇ, ਪਰਿਵਾਰ ਛੱਡ ਕੇ ਬੈਠੇ ਹਾਂ, ਕੋਈ ਤਾਂ ਵਜ੍ਹਾ। ਸੁਨਾਮ ਦੇ ਲੋਕਾਂ ਨਾਲ ਪਿਆਰ ਹੈ।
ਸੁਨਾਮ ਦੀ ਮਿੱਟੀ 'ਚ ਕੋਈ ਨਾ ਕੋਈ ਗੱਲਬਾਤ ਹੈਗੀ ਆ, ਸੁਨਾਮ ਦੀ ਮਿੱਟੀ 'ਚ ਕੋਈ ਨਾ ਕੋਈ ਗੱਲਬਾਤ ਹੈਗੀ ਹੈ।
ਹਾਂਜੀ ਹਾਂ, ਕੋਈ ਗੱਲ ਹੈ, ਬੜਾ ਪਿਆਰ ਹੈ, ਲੋਕ ਬੜਾ ਪਿਆਰ ਦਿੰਦੇ।
ਬਿਲਕੁਲ
ਇਹ ਤਾਂ ਲੋਕਾਂ ਨੇ ਕਦੀ ਵੀ ਪਿੱਛੇ ਨਹੀਂ ਹਟੇ, ਮੈਂ ਸਮਝਦਾ, ਨਾ ਹੀ ਕਦੀ ਹਟਣਗੇ, ਮੈਨੂੰ ਵਿਸ਼ਵਾਸ ਹੈ ਸੁਨਾਮ ਦੇ ਲੋਕਾਂ ਤੇ।
ਬਿਲਕੁਲ,
ਇਹ ਤਾਂ ਠੀਕ ਆ, ਆਪਣੀ ਕਿਸਮਤ ਨਹੀਂ ਚੰਗੀ ਕਹਿ ਲਓ, ਜਾਂ ਪਾਰਟੀਆਂ ਨੇ ਨਹੀਂ ਸੋਚਿਆ ਜਾਂ ਕੁਝ ਹੋਰ ਸੋਚਿਆ, ਪਰ ਜਿਸ ਦਿਨ ਪਾਰਟੀ ਨੇ ਮੌਕਾ, ਵਾਹਿਗੁਰੂ ਨੇ ਸਿਰ ਤੇ ਹੱਥ ਰੱਖਿਆ, ਮੈਨੂੰ ਮੌਕਾ ਦਿੱਤਾ ਸੇਵਾ ਕਰਨ ਦਾ, ਲੋਕ ਪਿੱਛੇ ਨਹੀਂ ਹਟਣਗੇ, ਮੈਨੂੰ ਵਿਸ਼ਵਾਸ ਹੈ। ਔਰ ਅਸੀਂ ਕੁਝ ਸੁਨਾਮ ਲਈ ਅਲੱਗ ਕਰਕੇ ਵਿਖਾਵਾਂਗੇ ਜੋ ਅੱਜ ਤੱਕ ਨਹੀਂ ਹੋਇਆ।
ਧੰਨਵਾਦ ਜੀ ਗੱਲਬਾਤ ਕਰਨ ਵਾਸਤੇ।
Thank you.
ਤਾਂ ਦੋਸਤੋ, ਇਹ ਸੀ rajinder deepa ਜੀ। ਜੇ ਕਦੇ ਪ੍ਰਮਾਤਮਾ ਨੇ ਮੌਕਾ ਦਿੱਤਾ, ਪਾਵਰ ਦੇ ਵਿੱਚ ਆਏ, ਤਾਂ ਇਸੇ ਥਾਂ ਤੇ ਬੈਠ ਕੇ ਫੇਰ ਗੱਲਬਾਤ ਕਰਾਂਗੇ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।